ਮੰਮੀ ਕੀ ਕਰਦੇ ਹੋ?
ਇਹ ਲੀੜੇ ਜਿਹੇ ਤੈਅ ਮਾਰਦੀ ਮੈਂ, ਇੱਥੇ ਕੀ ਕਰਨਾ ਸੀਗਾ?
ਤੇ ਸਬਜ਼ੀ ਸੁਬਜੀ ਕਾਹਦੀ ਬਣਾਉਣੀ ਆ ਅੱਜ?
ਤੇ ਅੱਗੇ ਮੈਨੂੰ ਪੁੱਛ ਕੇ ਧਰ ਦੂੰ ਭਾਈ, ਧਰ ਲੋ, ਕੱਲ ਧਰਨੀ ਆ।
ਉਹਨੂੰ ਤਾਂ ਮੈਂ ਬੁਲਾਉਂਦੀ ਨਹੀਂ ਵੱਡੀ ਨੂੰ।
ਹੁਣ ਕੀ ਵਾਂਝ ਚੱਕ ਰੱਖਿਆ ਤੁਸੀਂ ਸੱਚੀ?
ਬਸ ਕੁਛ ਹੋਇਆ ਹੋਵੇ, ਕੁਛ ਨਾ ਹੋਇਆ ਹੋਵੇ।
ਕਿਉਂ ਮੇਰਾ ਖੂਨ ਸਾੜ ਨਾ ਕਰਿਆ ਤੁਸੀਂ? ਕੀ ਭਾਲਦੀਆਂ ਇੱਕ ਦੂਜੀ ਤੋਂ?
ਹਾਂ, ਉਹਨੂੰ ਜ਼ਿਆਦਾ ਪੁੱਛ ਕੇ ਦੱਸ ਦੇ, ਫਿਰ ਤਾਂ ਮੈਂ ਤੜਕਾ ਲਾ ਦੂੰਗੀ, ਨਹੀਂ ਤਾਂ ਮੈਂ ਨਹੀਂ ਲਾਉਂਦੀ। ਮੈਂ ਨਾ ਬੁਲਾਇਆ ਕਰ।
ਬਈ ਤੁਹਾਡਾ ਤਾਂ ਰੋਜ਼ ਦਾ ਹੀ ਕੰਜਰਖਾਨਾ ਹੋਗਾ, ਤੁਹਾਡੀ ਨੀ ਮਿਆਣ ਪੈਂਦੀ।
ਤੇ ਫਿਰ ਮੰਮੀ ਮੈਂ ਤੁਹਾਨੂੰ ਨੈਤਾ ਨਹੀਂ ਵੀ ਸਾਨੂੰ ਅੱਡ ਕਰ ਦੋ, ਅੱਡ ਕਰ ਦੋ, ਅੱਡ ਕਰਨ ਦਾ ਵੀ ਨਾਂ ਨਹੀਂ ਲੈਂਦੇ।
ਤੇ ਹੋ ਜਾਓ ਅੱਡ, ਮੈਂ ਕਰਨਾ ਅੱਡ, ਤੁਹਾਡੇ ਬੰਦੇ ਨੂੰ ਕਹੋ ਕਰ ਦੇਣ। ਤੇ ਹੋ ਜਾਓ ਅੱਡ, ਬੰਦਿਆਂ ਨੂੰ ਪੁੱਛ ਲਓ ਜਿਨ੍ਹਾਂ ਨੇ ਕਰਨਾ, ਮੈਂ ਤੁਹਾਨੂੰ ਕਿਵੇਂ ਅੱਡ ਕਰ ਦਿਆਂ? ਉਹ ਕੁੜੀ ਨੂੰ ਫੋਨ ਕਰ ਲਓ, ਹੋ ਜਾਓ ਅੱਡ। ਮੈਂ ਤੁਹਾਨੂੰ ਕੀ ਆਖਿਆ? ਹਮ।
ਤੇ ਘਰ ਦੇ ਤਾਂ ਤੁਸੀਂ ਤੇ ਪਾਪਾ ਹੀ ਉਹ ਵੱਡੇ ਹੋ, ਫਿਰ ਥੋਥੋਂ ਹੀ ਰਹਿ ਲੈਣੀ ਆ।
ਸਾਡੀ ਕਿੱਥੇ ਚੱਲਦੀ ਆ? ਸਾਡੀ ਚੱਲਦੀ ਤਾਂ ਘਾਟੇ ਕਾਹਦੀ ਚੱਲਦੀ ਤੇ ਤੁਹਾਡੀ ਆ।
ਫਿਰ ਕੋਮਲ ਨੂੰ ਸੱਦ ਲਓ।
ਤੇ ਕਰ ਲਓ ਫੋਨ, ਤੁਸੀਂ ਅੱਡ ਹੋਣਾ, ਮੈਂ ਤਾਂ ਨਹੀਂ ਹੋਣਾ। ਕਰ ਲਓ ਫੋਨ ਤੇ ਆਜੂ ਕੋਮਲ ਵੀ ਆਜੂ।
ਮੈਂ ਤਾਂ ਨਹੀਂ ਲਾਉਣਾ ਕਿਸੇ ਨੂੰ ਫੋਨ ਫਾਨ।
ਫਿਰ ਬੈਠਾ ਰਹੋ, ਆਦਾ ਰਾਮ ਰਾਮ ਕਰੋ। ਮੇਰੀ ਜਿੰਦ ਕਿਉਂ ਖਾਧੀ ਆ? ਊਂ ਤੇ ਤੁਸੀਂ ਐਂ ਕਰਕੇ ਬੈਠੇ ਜੇ, ਮੇਰੀ ਮੇਰੇ ਸੀ ਮੇਰੀ ਸੂਲੀ ਚੜਾਉਣੀ ਜਿੰਦ ਤੁਸੀਂ।
ਹੁਣ ਮੁੰਡਾ ਉਤਰਿਆ ਵੈਨ ਤੋਂ ਤੇ ਡੂਢ ਘੰਟਾ ਹੋ ਗਿਆ, ਉਹਨੂੰ ਲੀੜੇ ਨਹੀਂ ਪਾਏ ਗਏ ਜਵਾਕ ਦੇ।
ਹੁਣ ਮੈਨੂੰ ਨੀ ਪਤਾ, ਜਾ ਜੁੰਡੇ ਜੁੰਡੀ ਹੋ ਜਾ, ਜਾਂਦੀ ਰਹਿ ਅੰਦਰ ਵੇਖ ਲੈ, ਜਾ ਹੋ ਜਾ।
ਤੇ ਹੋਣਾ ਹੀ ਪੈਣਾ, ਪੱਠੇ ਮੈਂ ਨਹੀਂ ਪਾਣੇਗੇ, ਮੈਂ ਤਾਂ ਨਹਾਤੀ ਧੋਤੀ ਫਿਰਦੀ ਆ। ਮੈਂ ਉਧਰੋਂ ਸਬਜ਼ੀ ਨੂੰ ਤੜਕਾ ਲਾਵਾਂ, ਉਧਰੋਂ ਪੱਠੇ ਪਾਵਾਂ, ਮੈਥੋਂ ਨਹੀਂ ਪੈਣੇ।
ਸੀਰੀ ਰੱਖ ਲਓ ਦੋ ਸੀਰੀ, ਸੀਰੀ ਰੱਖ ਲਓ ਪੱਠੇ ਪਾਉਣ ਨੂੰ, ਦੋ ਸੀਰੀ ਰੱਖ ਲਓ। ਉਹ ਪਾ ਕੇ ਜਾਇਆ ਕਰਾਂਗੇ, ਜਾਂ ਫਿਰ ਤੁਹਾਡੇ ਪੇਕਿਆਂ ਨੂੰ ਕਹਿੰਦੇ ਛੱਡ ਜਾਣਗੇ ਇੱਕ ਇੱਕ ਬੰਦਾ ਇੱਥੇ ਪੱਠੇ ਪਾਉਣ ਨੂੰ।
ਬੀਬੀ ਹੁਣ ਤੁਸੀਂ ਪੇਕਿਆਂ ਦੇ ਹੀ ਨਾ ਪਹੁੰਚੋ, ਮੈਂ ਤੁਹਾਨੂੰ ਕਹੀ ਜਾਂਦੀ ਆ।
ਤੇ ਫਿਰ ਜਾਊਂਗੀ ਫਿਰ, ਮੈਨੂੰ ਤਪਾਈ ਤਪਾਈ ਜਾਂਦੀਆਂ ਤੁਸੀਂ, ਚਾਂਬਲੀਆਂ ਜ਼ਿਆਦੇ ਪਈਆਂ।
ਹਾਂ, ਉਹਨੂੰ ਦੋ ਆਵਾਜ਼ ਵੱਡੀ ਨੂੰ।
ਆ ਵੇ ਮੈਥੋਂ ਤਾਂ ਨਹੀਂ ਦਿੱਤੇ, ਮੈਥੋਂ ਤਾਂ ਤੁਹਾਡੇ ਨਾਲ ਸਿਰ ਖਪਾ ਹੁੰਦਾ ਵੇ।
ਤੇ ਤੁਹਾਡੇ ਕੋਲੇ ਮੇਰੇ ਵੀ ਆਵੇ।
ਜਾ ਭੈਣੇ, ਜਾਂਦੀ ਰਹਿ ਜਾ।
ਮੈਂ ਨਹੀਂ ਉਹਨੂੰ ਬੁਲਾਉਣਾ, ਨਹੀਂ ਬੁਲਾਉਣਾ, ਨਹੀਂ ਬੁਲਾਉਣਾ।
ਨਾ ਬੁਲਾਓ ਮੇਰੀ ਖਾਤਰ ਬੁਲਾਉਣਾ ਕਿਸੇ ਨੂੰ ਨਾ ਬੁਲਾਓ। ਮੈਂ ਤਾਂ ਇੰਨਾ ਸਰੀਕੇ ਕਬੀਲੇ ਚ ਰਹੀ ਸੀ, ਮੈਂ ਤਾਂ ਕਦੇ ਨਹੀਂ ਜਲੂਸ ਕੱਢਿਆ ਸੀ, ਤੁਸੀਂ ਤਾਂ ਰੋਜ਼ ਦਾ ਕਿੱਤਾ ਵੱਢ ਲਿਆ। ਸਿਰ ਠਾਇਆ ਕਿੱਥੋਂ ਮੇਰਾ, ਨਵੇਂ ਸਗਾਤ ਖਾਨੇ ਲਿਆਂਦੇ ਆ ਡੋਲਿਆ ਤੇ ਕਰਾਉਣਾ ਕੀ ਸੀ ਇਹੋ ਜਿਹੇ ਡੋਲਿਆਂ ਤੋਂ, ਛੜੇ ਹੀ ਚੰਗੇ ਸੀ।
ਹੈ ਮੰਮੀ, ਉਹ ਪ੍ਰੀਤੀ ਕਦੋਂ ਗੁੜਕਦੀ ਜਾਂਦੀ ਸੀਗੀ, ਬਾਹਲਾ ਬੋਲਦੀ ਜਾਂਦੀ ਸੀਗੀ।
ਕੀ ਆ ਬੁੜਕਣਾ ਹੀ ਉਹਨੇ ਭਾਈ, ਮੁੰਡੇ ਨੂੰ ਲੈ ਕੇ ਦੁਕਾਨ ਦੀ ਤੇਰੇ ਉਤਰਿਆ ਵਾ ਦੁਕਾਨ ਦੇ ਅੰਦਰ ਵੜੀ ਤੇ ਇੱਕ ਪੈਂਟ ਤੇ ਸ਼ਰਟ ਪਾਉਣੀ ਤੇ ਤੂੰ ਪਾ ਕੇ ਭਰੇ ਕੰਮ ਨਿਬੇੜਿਆ ਕਰ। ਨਾਲੇ ਤਾਂ ਆਪਦਾ ਹਜਾਲ ਹੋਣੀ, ਨਾਲੇ ਮੇਰਾ ਉਹਦੇ ਤੋਂ।
ਨਹੀਂ ਨਹੀਂ, ਤੁਸੀਂ ਮੇਰੀ ਗੱਲ ਸੁਣੋ। ਮੈਂ ਪਹਿਲਾਂ ਮੁੰਡਾ ਲੈਣ ਉੱਥੇ ਖੜੀ ਰਹੀ ਕਿੰਨਾ ਚਿਰ, ਵੈਨ ਲੇਟ ਹੋ ਗਈ, ਮੁੰਡਾ ਤਾਰਿਆ, ਮੁੰਡੇ ਦੇ ਲਿਆ ਕੇ ਕੱਪੜੇ ਬਦਲੇ, ਫਿਰ ਉਹਨੂੰ ਰੋਟੀ ਪਾਣੀ ਵੀ ਦੇਣਾ ਸੀ ਜਵਾਕ ਨੂੰ, ਉਹਨੂੰ ਇੰਨੇ ਚ ਹੋ ਗਿਆ।
ਭਾਈ ਮੈਨੂੰ ਨਹੀਂ ਪਤਾ ਤੁਹਾਡਾ, ਮੈਨੂੰ ਨਹੀਂ ਪਤਾ ਤੁਹਾਡਾ।
ਫਿਰ ਉਹਦਾ ਮੈਂ ਵਰਕ ਵੀ ਚੈੱਕ ਕਰਨਾ ਸੀ, ਕੀ ਕਰਕੇ ਆਇਆ, ਕੀ ਨਹੀਂ ਕਰਕੇ ਆਇਆ ਸਕੂਲ ਚ।
ਸੇਵਾ ਸਾਰਾ ਕੁਛ ਇੱਕੇ ਵਾਰੀ ਕਰਨਾ ਹੁੰਦਾ, ਦਸ ਮਿੰਟ ਠਹਿਰ ਕੇ ਕਰ ਲੈ। ਕੋਈ ਉਹਨੂੰ ਬੁਰਕੀ ਦੇ ਦੇਣੀ ਸੀ ਜਵਾਕ ਨੂੰ, ਵਰਕ ਦਾ ਮੂੜਾ ਦੇਤਾ ਹੁਣ ਹੁਣ ਉਹਦੇ
ਉਹ ਰੋਟੀ ਖਾਂਦਾ ਸੀਗਾ ਤੇ ਮੈਂ ਇਸੇ ਰੋਟੀ ਖਾ ਕੇ ਵਰਕ ਕਰ ਲਈ।
ਖਾਂਦਾ ਸੀ ਰੋਟੀ।
ਪੱਠੇ ਕੀ ਕਰੀ ਜਾਂਦੀ ਸੀਗੀ?
ਤੇ ਪੱਠੇ ਵੀ ਬਈ ਪਾਉਣੇ ਹੀ ਆ ਉਹਨੇ, ਪੱਠੇ ਪੱਠੇ ਕਿਤੇ ਮੈਨੂੰ ਕੀ ਪਤਾ ਪਾਇਆ ਕਿਹੜੀ ਨੇ ਪਾਇਆ, ਕਿਹੜੀ ਨਹੀਂ ਪਾਈ।
ਤੇ ਪੱਠੇ ਦਾ ਘੰਟਾ ਹੋ ਗਿਆ ਪਾਇਆ ਨੂੰ।
ਚੱਲ ਚੰਗਾ ਹੋ ਗਿਆ ਪਾ ਤੇ।
ਨਹੀਂ, ਤੁਸੀਂ ਐਂ ਬੋਲੀ ਜਾਂਦੇ, ਮੈਨੂੰ ਤਾਂ ਸਬਜ਼ੀਆਂ ਇੰਨੀਆਂ ਪਈਆਂ ਫਰਿੱਜ 'ਚ, ਜਿਹੜੀ ਮਰਜ਼ੀ ਧਰ ਲੈ, ਉਹ ਵਿਹਲੀ ਰਹਿਣ ਕੀਤੀ ਆ, ਤੁਸੀਂ ਉਹਨੂੰ ਕੁਛ ਨਹੀਂ ਕਹਿੰਦੇ।
ਫਿਰ ਜੇ ਉਹਨੇ ਉਹ ਕੋਈ ਧਰ ਲੈਂਦੀ, ਫਿਰ ਤੁਹਾਡੇ ਨਖਰੇ ਹੇਠ ਨਹੀਂ ਆਉਂਦੀ। ਫਿਰ ਆਹ ਨਹੀਂ ਖਾਣੀ ਸੀ, ਉਹ ਨਹੀਂ ਖਾਣੀ ਸੀ, ਫਿਰ ਅੱਡੋ ਅੱਡੀ ਧਰ ਕੇ ਬਹਿ ਜਾਂਦੇ ਆ।
ਆਪ ਮੇਰੇ ਕੋਲੇ ਤਾਂ ਫਿਰ ਇੱਕ ਗੱਲ ਆ ਕਿ ਸਾਨੂੰ ਤਾਂ ਫਿਰ ਅੱਡ ਕਰ,
ਹੈਗੀ ਇੱਕ ਗੱਲ ਤੁਹਾਡੇ ਕੋਲੇ। ਬਈ ਹੋ ਜਾਓ ਅੱਡ, ਮੇਰਾ ਤਾਂ ਮੱਥਾ ਚੱਕੋ ਨਾ।
ਸਾਨੂੰ ਤਾਂ ਅੱਡ ਕਰ।
ਸੱਦ ਲਓ ਕੁੜੀਆਂ, ਕੁੜੀ ਸੱਦ ਲਓ ਤੇ ਆਦੇ ਬੰਦਿਆਂ ਨੂੰ ਕਹਦੇ ਜਿਨ੍ਹਾਂ ਨੇ ਕਰਨਾ ਅੱਡ, ਮੈਥੋਂ ਤਾਂ ਪਕਾਈ ਕਰਾਓ ਨਾ ਆਪਦੀ।
ਨਾ ਹੁਣ ਕੀ ਕਹੀ ਜਾਨੀ ਹੈਗੀ, ਆ ਕੇ ਭਰੀ ਜਾਨੀ ਐ।
ਮੈਂ ਤਾਂ ਕੋਈ ਨਹੀਂ ਭਰਦੀ, ਜਿਹੜਾ ਤੂੰ ਭਰ ਕੇ ਗਈ ਉਹੀ ਬੋਲਦੀ ਆ।
ਅੱਡ ਹੋਣ ਦਾ ਨਾਂ ਤਾਂ ਤੂੰ ਹੀ ਲਿਆ, ਮੈਂ ਤਾਂ ਲਿਆ ਹੀ ਨਹੀਂ।
ਹਾਂ, ਤੂੰ ਤਾਂ ਲਿਆ ਹੀ ਨਹੀਂ, ਤੂੰ ਤਾਂ ਬੜੀ ਉਹ ਆ, ਤੂੰ ਤਾਂ ਜਿਵੇਂ ਲਿਆ ਨਹੀਂ, ਤੂੰ ਤਾਂ ਪੱਠਿਆਂ ਦਾ ਵੀ ਨਹੀਂ ਲਿਆ।
ਹਾਂ, ਮੈਂ ਕਦੋਂ ਪੱਠੇ, ਮੈਂ ਨਾਂ ਲਿਆ ਵੀ ਵੀ ਪੱਠਿਆਂ ਦਾ?
ਭਾਈ ਮੈਨੂੰ ਨਹੀਂ ਪਤਾ, ਪਰੇ ਜਾ ਕੇ ਜੁੰਡੇ ਉੱਥੇ ਪੱਟ ਲਓ ਇੱਕ ਦੂਜੀ ਦੀ ਗੁੱਤ। ਤੁਹਾਡਾ ਤਾਂ ਰੋਜ਼ ਦਾ ਸਿਆਪਾ ਹੋ ਗਿਆ ਤੁਹਾਡਾ ਤਾਂ ਰੋਜ਼ ਦਾ।
ਹੁਣ ਬੋਲੋ ਹਾਂ ਤੁਸੀਂ, ਫਿਰ ਝੂਠ ਬੋਲਦੇ ਆ।
ਮੈਂ ਤਾਂ ਝੂਠ ਮਾਰਦੀ ਨਹੀਂ। ਤੁਹਾਡੇ ਪੇਕਿਆਂ ਨੂੰ ਕਹਦੇ ਸੀਰੀ ਛੱਡ ਜਾਣਗੇ ਡੋਡੀ ਤੇ ਕਰ ਲਿਆ ਕਰਨਗੇ ਤੁਹਾਡੇ ਕੰਮ। ਤੇ ਪਾ ਲਿਆ ਤੁਸੀਂ ਤਾਂ ਮੈਨੂੰ ਦੋਨਾਂ ਜਾਣੀਆਂ ਨੇ ਰਲ ਕੇ।
ਬਈ ਕੋਮਲ ਨੂੰ ਕਰਦੇ ਫੋਨ, ਅੱਡ ਕਰ ਜਾਗਾ ਸਾਨੂੰ।
ਐਨੂੰ ਮਾਂ ਨਹੀਂ ਕਹਿ ਕਰੂਗੀ।
ਮੈਂ ਤਾਂ ਮਾਂ ਦਾ ਜਮਾਂ ਨਹੀਂ ਕਹਿੰਦੀ, ਕਰਨਾ ਕਰ ਲੋ, ਨਹੀਂ ਕਰਨਾ ਨਾ ਕਰੋ। ਮੁੰਡਿਆਂ ਨੂੰ ਕਹੋ, ਕੁੜੀ ਨੂੰ ਕਹੋ, ਮੈਂ ਤਾਂ ਨਾ ਅੱਜ ਅੱਡ ਹੋਵਾਂ ਨਾ ਹੋਵਾਂ ਕੱਲ। ਮੈਨੂੰ ਦੇ ਦਿਓਗੇ ਰੋਟੀ ਤਾਂ ਖਾ ਲੂੰਗੀ, ਨਹੀਂ ਭਾਈ ਮੈਂ ਤਾਂ ਗੁਰਦੁਆਰਿਓਂ ਖਾ ਲੂੰਗੀ।
ਜਾ ਖਾ ਲਾ ਗੁਰਦੁਆਰੇ।
ਮੇਰਾ ਖਹਿੜਾ ਛੱਡ ਦਿਓ, ਜਿਵੇਂ ਆਪਦਾ ਕਰਨਾ ਕਰ ਲੋ।
ਬਈ ਸਬਜੀ ਸੁਬਜੀ ਚੀਰ ਦੇ, ਮੈਂ ਨਹੀਂ ਬਣਾਉਣੀ ਨਹੀਂ ਤਾਂ ਸਬਜੀ।
ਤੂੰ ਬਣਾਈ ਕਿੱਦਣ ਆ? ਤੂੰ ਕੀਤਾ ਕੀ? ਪੱਠੇ ਦਾ ਘੰਟਾ ਹੋ ਗਿਆ ਮੈਂ ਪਾਏ ਆ, ਮੁੰਡਾ ਇੱਕ ਤਾਰਨ ਪਿੱਛੇ ਤੂੰ ਆਇਆ ਇੰਨਾ ਕਰ।
ਤੇ ਕੱਲੇ ਪੱਠੇ ਹੀ ਪਾਉਣੇ ਹੁੰਦੇ ਤੂੰ
ਤੇਰਾ ਮੁੰਡਾ ਤਾਂ ਸੰਭਲਿਆ, ਤੂੰ ਤਾਂ ਰੋਟੀ ਪਾਣੀ ਫੜਾਉਣਾ ਨਾ ਹੋਇਆ।
ਤੂੰ ਤਾਂ ਕੱਲੇ ਪੱਠੇ ਹੀ ਪਾਉਣੇ, ਹੋਰ ਕਰਨਾ ਵੀ ਕੀ ਆ?
ਹਾਂ, ਮੇਰੇ ਵਾਸਤੇ ਤਾਂ ਕੰਮ ਹੀ ਨਹੀਂ ਹੋ ਗਏ ਤੇ ਬੱਠਲ ਪਏ ਭਰੇ, ਚੱਕ ਲਾ ਜਾ।
ਹਾਂ, ਚੱਕ ਲੂੰਗੀ, ਮੇਰੇ ਤੋਂ ਦੁਖੀ ਜਾਂਦੀ ਅੱਜ।
ਬਹਾਨੇ ਆ ਤੇਰੇ ਕੋਲ ਤਾਂ, ਜਿੰਨੇ ਮਰਜ਼ੀ ਮੈਂ ਕਰ ਲਾ।
ਤੂੰ ਇੱਥੇ ਬਹਿ ਸਕਦੀ, ਮੈਂ ਨਹੀਂ ਬਹਿ ਸਕਦੀ।
ਨਹੀਂ ਮੇਰੇ ਕੋ ਮਾਵੋ, ਮੈਂ ਕਰ ਲੈਣੀ, ਤੁਸੀਂ ਦੋਨੇ ਪਲੰਘਾਂ ਤੇ ਬਹਿ ਜਾਓ। ਮੈਂ ਪਕਾ ਲੈਣੀ ਤੇ ਮੈਂ ਸਿੱਟ ਲੈਣੀ ਗੋਹਾ, ਮੈਂ ਕਰ ਲੂੰਗੀ ਸਾਰਾ ਕੁਝ। ਬਹਿ ਜਾਓ ਤੁਸੀਂ ਪਲੰਗ ਡਾਓ ਇੱਥੇ ਬਹਿ ਜਾਓ।
ਫਿਰ ਬਈ ਜਦੋਂ ਮੰਮੀ ਇਹ ਬੈਠੀ ਐ,
ਤੁਹਾਡੇ ਮਾਂ ਪਿਓ ਨੂੰ ਕਹਿ ਤੁਹਾਨੂੰ ਦੀਵਾਨ ਬੈੱਡ ਦੇ ਜਾਣਗੇ ਤੇ ਚਿੱਟੀਆਂ ਚਾਦਰਾਂ ਦੇ ਲੈ ਕੇ ਦੇ ਜਾਣਗੇ ਆ ਕੇ।
ਜਦੋਂ ਜਦੋਂ ਇਹ ਬੈਠੀ ਐ ਮੈਂ ਤਾਂ ਬੈਠੂੰਗੀ।
ਜਾਂ ਤਾਂ ਪਿਓ ਦੀਆਂ ਹੋਈਆਂ ਤਾਂ ਰੋਟੀਆਂ ਵੀ ਨਾ ਖਾਇਓ, ਦੇ ਦੂੰਗੀ ਮੈਂ ਜਵਾਕਾਂ ਨੂੰ ਪਕਾ ਕੇ।
ਤੁਸੀਂ ਤਾਂ ਮੰਮੀ ਫਿਰ ਮੈਨੂੰ ਹੀ ਕਹੀ ਜਾਂਦੇ ਆ।
ਨਹੀਂ ਤੁਸੀਂ ਮੈਨੂੰ ਤੇ ਪਾਈ ਨੂੰ ਬੰਦੇ ਨੂੰ ਕੋ ਖਾ ਦੇਣ ਤੁਹਾਡੇ ਕੋ ਪੱਟੇ ਗੁੱਤਣੀ ਤੁਹਾਡੀਆਂ।
ਫਿਰ ਤੁਸੀਂ ਕੋਮਲ ਨੂੰ ਕਰੋ ਫੋਨ, ਵਾਸਤਾ ਮੈਂ ਤਾਂ ਨਹੀਂ, ਮੈਂ ਤਾਂ ਰਹਿਣਾ ਨਹੀਂ ਇਹਦੇ ਨਾਲ।
ਤੁਸੀਂ ਚਾਂਬਲੀਆਂ ਜਾਂਦੇ, ਮੈਥੋਂ ਤਾਂ ਕੋਮਲ ਨੂੰ ਫੋਨ ਹੁੰਦਾ ਨਹੀਂ, ਕਰ ਲੋ। ਮੈਥੋਂ ਤਾਂ ਨਹੀਂ ਕੁੜੀ ਤੇ ਪਾਈ ਜਾਂਦੀ ਤੁਹਾਡੇ ਪਿੱਛੇ।
ਮੈਂ ਤਾਂ ਆਪ ਨਹੀਂ ਰਹਿਣਾ ਇਹਦੇ ਨਾਲ।
ਕਰ ਲੋ ਜਿਹੜੀ ਨੇ ਕਰਨਾ ਕਰੋ, ਨਹੀਂ ਕਰਨਾ ਨਾ ਕਰੋ, ਦਫਾ ਹੋ ਖੜ ਕੇ।
ਹੁਣ ਸੌਖੀ ਆ।
ਮੈਂ ਤਾਂ ਆਪੇ ਸੌਖੀ ਐ, ਪਾ ਕੇ ਪੱਠੇ ਦੋ ਟੋਕਰੇ ਤੇ ਮਾਰੀ ਜਾਂਦੀ ਰੋਬ।
ਆ ਲੈ ਆ ਚੱਕ ਕੇ।
ਲੈ ਕੇ ਜਾਊਂਗੀ।
ਤੂੰ ਤੂੰ ਉਹ ਵੀ ਨਹੀਂ ਮਾਰ ਸਕਦੀ, ਸਬਜ਼ੀ ਦਾ ਵੀ ਸੁਨੇਹਾ ਆਣ ਕੇ ਲਾਤਾ।
ਆ ਤੇਰੇ ਜਵਾਕ ਦੇ ਲੀੜੇ ਚੱਕ ਚੱਕ ਚੱਕ,
ਲਿਆ ਫੜਾ ਦੇ, ਫੜਾ ਦੇ। ਬਾਲੀ ਚਾਂਬਲੀ, ਮੈਂ ਮਾਰੂ ਮੁੱਕੀ ਨਾਸਾਂ ਤੇ, ਬੰਦੀ ਬਾਲੀ ਨਾਸਾਂ ਤੇ ਮਾਰੂ ਮੁੱਕੀ।
ਬਾੜੀ ਬੰਦੀ ਐ ਇਹ ਪਾ ਕੇ। ਕੀ ਮੇਰੇ ਵੀ ਹੈਗੀ ਮੁੱਕੀ, ਮੈਂ ਤੇਰੇ ਕਿਹੜਾ ਨਾ ਮਾਰੂੰ?
ਐ ਕਰਕੇ, ਇਹ ਇਹ ਐ ਕਰਕੇ
ਮੈਂ ਤੈਨੂੰ ਕਹੀ ਨਹੀਂ, ਫੋਨ ਲਾ ਦੇ ਜਾ ਕੇ ਕੁੜੀ ਨੂੰ।
ਜਾ ਕੇ ਲਾ ਦੇ, ਆਪਾਂ ਨਹੀਂ ਲਾਉਣਾ।
ਹਾਂ
ਮੈਂ ਕਿਹਾ ਭੈੜੀ ਬਣਾ ਕੁੜੀ ਕੋਲੇ। ਹਾਂ, ਗੱਲਾਂ ਕਰਦੀ ਆ।
ਲੈ ਮੈਨੂੰ ਦੇ, ਮੈਨੂੰ ਦੇ ਫੋਨ ਲਿਆ।
ਨੀ ਵੈਰਨੋ, ਨੀ ਵੈਰਨੋ, ਤੁਹਾਡੀ ਤਾਂ ਉਹ ਗੱਲ ਹੋ ਗਈ ਵੀ ਲੱਸੀ ਨੂੰ ਵੀ ਜਾਣਾ ਤੇ ਕੁੱਜਾ ਵੀ ਪਿੱਛੇ ਕਰਨਾ ਹੈ ਵੀ ਉਹ ਲੋਕਾਂ ਨਾ ਦੇਖ ਜੇ।
ਮੈਂ ਨਹੀਂ ਦਿੰਦੀ ਆਦਾ ਫੋਨ।
ਸ਼ਰਮ ਕਰ ਲੋ, ਕਰ ਲੋ ਸ਼ਰਮ
ਇਹੀ ਬਾਲੀ ਚੰਬਲੀ ਆ, ਇਹਨੂੰ ਕੰਮ ਕੁੰਮ ਦਾ ਨਹੀਂ ਹੈਗਾ।
ਬਈ ਮੈਨੂੰ ਤਾਂ ਹੈ ਨਹੀਂ।
ਭਾਈ, ਕਰ ਲੋ ਸ਼ਰਮ, ਕਰ ਲੋ ਸ਼ਰਮ ਜੇ ਹੁੰਦੀ ਆ।
ਮੈਂ ਤਾਂ ਅੱਜ ਗਈ ਸੀ ਪਾਰਲਰ ਤੇ, ਸਿੱਧੀ ਗੱਲ ਆ, ਤੇ ਅੱਜ ਨਾ ਮੈਂ ਇੱਥੋਂ ਤੋਂ ਹੁੰਦਾ ਨਹੀਂ ਕੁਛ। ਮੈਂ
ਤੇ ਪਾਰਲਰ ਵਾਲੀ ਨੂੰ ਕਹਿੰਦੇ ਨੂੰ ਰੋਟੀਆਂ ਪਕਾ ਕੇ ਦੇ ਜਾਂਦੀ।
ਮੈਂ ਤਾਂ ਨੇਲ ਆਰਟ ਕਰਾ ਕੇ ਆਈ
ਐਵੇਂ ਪਾਰਲਰ ਤੇ ਜਾਣ ਨੂੰ ਇਹ ਸੌਖੀ ਐ, ਹਰ ਵਾਰੀ ਪਾਰਲਰ ਤੇ ਤੁਰੀ ਰਹਿੰਦੀ ਆ।
ਕਰਾ ਕੇ ਨੇਲ ਆਰਟ।
ਨਾ ਤੂੰ ਮੇਰੇ ਪਾਰਲਰ ਤੇ ਹੀ ਮੱਚੀ ਜਾਇਆ ਕਰ।
ਮੈਨੂੰ ਤਾਂ ਅੱਧੇ ਪੈਸੇ ਦਿਆ ਕਰੋ ਜਿੰਨੇ ਇਹ ਪਾਰਲਰ ਤੇ ਲਾ ਕੇ ਆਉਂਦੀ ਆ।
ਲੈ ਲਾ ਜਿੱਥੇ ਹੈਗੇ ਆ, ਚੱਕ ਲਓ ਤੇ ਖਾ ਲਓ ਤੇ ਲੈ ਲਓ।
ਤੂੰ ਹੀ ਦਿੰਨੀ ਆ।
ਤੁਹਾਡੀ ਤੁਹਾਡੀ ਗੁੱਟੀਆਂ ਫੜਿਆ ਕਰੋ ਨਾ, ਤੁਹਾਡੀ ਗੁੱਤਰੀਆਂ ਘਮਾਇਆ ਕਰਨੀਆਂ ਐ ਕਰਕੇ, ਤੁਹਾਨੂੰ ਸੁਰਤ ਹੀ ਫੇਰ ਆਊਗੀ। ਲਾਉਣਾ ਤੁਹਾਡੇ ਪੇਕਿਆਂ ਨੂੰ ਫੋਨ।
ਤੇ ਮੰਮੀ ਫਿਰ ਤੁਸੀਂ ਐਂ ਕਰਦੇ ਕੋਮਲ ਨਹੀਂ ਆਂਦੀ ਗੀ?
ਜਾਂਦੀ ਨੀ ਕੋਮਲ, ਕੋਮਲ ਜਾਹ ਜਲੂਸ ਕੱਢਦੀ ਤੁਹਾਡੇ ਵਾਂਗੂ। ਕਦੇ ਸੁਣਿਆ ਉਹਦਾ ਲਾਂਭਾ? ਤੁਸੀਂ ਸਿੰਘ ਮਿੱਟੀ ਚੱਕ ਰੱਖੀ ਆ।
ਤੇਰੇ ਕਰਕੇ ਰਾਂਦ ਪੈਂਦੀ ਐ, ਤੇਰੇ ਕਰਕੇ,
ਤੇਰੇ ਕਰਕੇ ਪੈਂਦੀ, ਤੇਰੇ ਕਰਕੇ,
ਤੇਰੇ ਕਰਕੇ।
ਮੈਂ ਕੱਢਿਆ ਜਲੂਸ ਇਹਨੇ ਘਰ ਦਾ।
ਤੇਰੇ ਕਰਕੇ।
ਮੇਰੇ ਕਿਵੇਂ ਧੱਕਾ ਮਾਰਿਆ ਤੂੰ?
ਇਹ ਐਂ ਕਰ।
ਨਹੀਂ ਤੁਸੀਂ ਹੌਲੀ ਚੱਲ ਚੱਲ।
ਨਹੀਂ ਖੜੀ ਜਾ, ਖੜੀ ਜਾ।
ਮੈਂ ਜਲੂਸ ਕੱਢਿਆ, ਮੇਰੀ ਮਿੱਟੀ ਪਲੀਤ ਕਰਨ ਤੇ ਹੋਈਆਂ ਕਿਵੇਂ ਦੋਨੇ।
ਦੋਨੇ ਔਖੀਆਂ ਹੋਈ ਜਾਣਗੀਆਂ ਮੇਰੇ ਤੇ।
ਨਹੀਂ ਮੈਂ ਮਾਰ ਗਿਆ ਇਹਨਾਂ ਨੇ ਤਾਂ ਮੈਨੂੰ ਮਾਰ ਹੀ ਲੈਣੀ। ਨਹੀਂ ਮੈਂ ਛੜੇ ਹੀ ਰੱਖ ਲੈਂਦੀ, ਨਹੀਂ ਮੈਂ ਛੜੇ ਹੀ ਰੱਖ ਲੈਂਦੀ।
ਮੇਰੇ ਕਮਰੇ ਤੇ ਨਾ ਵੜੀ ਅੱਜ, ਮੈਂ ਤੈਨੂੰ ਦੱਸੀ ਨਹੀਂ ਆ।
ਨਹੀਂ ਮੈਥੋਂ ਮਰ ਜਾਊਗੀ ਨੀ ਇੱਕ ਅੱਧੀ, ਮੈਥੋਂ ਮਰ ਜਾਊਗਾ ਨੀ ਤੁਸੀਂ, ਮਰ ਜਾਊਗਾ ਮੈਥੋਂ ਅੱਜ ਦੋਨੇ।
ਆਪਦਾ ਉਧਰ ਤੇ ਜਾਇਆ ਕਰ। ਨਾ ਮੇਰੇ ਕਮਰੇ 'ਚ ਕਿਵੇਂ ਵੜ ਗਈ ਏ?
ਨਹੀਂ ਬਹਿ ਜਾਣੀ, ਕਮਰਾ ਤੇਰਾ ਸਿਰ ਤੇ ਨਹੀਂ ਚੱਕਦੀ ਉਹ, ਬਹਿ ਜਾ।
ਤੇ ਮੈਂ ਜਵਾਕ ਦੇ ਲੀੜੇ ਰੱਖਣੇ ਆ।
ਰੱਖ ਲਾਂਗੇ ਕਮਰਾ, ਪਿੱਛੋਂ ਲਿਆਈਆਂ ਸੀ ਤੁਸੀਂ, ਬੁੜੀ ਦਾ ਹੀ ਆ ਹਜੇ ਤਾਂ ਸਾਰਾ ਕੁਝ।
ਬਈ ਮੈਂ ਤਾਂ ਕੋਮਲ ਨੂੰ ਲਾਉਣੀ ਆ ਫੋਨ, ਮੇਰਾ ਨਹੀਂ ਨਿਭਾ ਹੁੰਦਾ ਇਹਦੇ ਨਾਲ।
ਕਰ ਲਓ, ਕੱਢ ਲਓ ਜਲੂਸ, ਉੱਥੇ ਰਹਿ ਗਿਆ ਮੇਰਾ ਕੁੜਮੀ ਜੁੜਮੀ ਵੀ ਕੱਢ ਦਿਓ, ਕੱਢ ਦਿਓ, ਕੱਢ ਦਿਓ, ਲਾਓ ਲਾਓ, ਛੇਤੀ ਕਰੋ, ਛੇਤੀ ਲਾ ਲਓ, ਲਾਓ ਲਾਓ, ਪੱਟ ਦਿਓ ਮਿੱਟੀ ਜਿੱਥੇ ਪੱਟੀ ਜਾਂਦੀ ਉੱਥੇ ਮੇਰੀ ਮਿੱਟੀ ਪੱਟ ਦਿਓ ਤੁਸੀਂ, ਪੱਟ
ਹਾਂ ਲਾਉਣੀ ਆ, ਮੈਂ ਲਿਆਉਣੀ ਆ ਫੋਨ। ਜਦੋਂ ਉਹ ਮੇਰੇ ਕਮਰੇ 'ਚ ਵੜ ਜਾਂਦੀ, ਮੈਂ ਵੀ ਉਹਦੇ ਕਮਰੇ 'ਚ ਜਾਊਂ, ਮੈਂ ਵੀ ਉਸੇ ਦੇ ਕਮਰੇ 'ਚ ਜਾਊਂ।
ਕੀ ਮਿੱਟੀ?
ਦਿਓ ਇਹ, ਕਰ ਦਿਓ ਕੰਮ, ਕਰ ਦਿਓ। ਤੁਹਾਡੇ ਮਾਪਿਆਂ ਨੂੰ ਵੀ ਸੱਦ ਲਿਓ, ਹੁਣ ਸੱਦ ਲਿਓ ਵੀ ਇਹ ਸਾਡੀਆਂ ਇਹੋ ਜਿਹੀਆਂ, ਇਹੀ ਜਿਹੇ ਮਾਪੇ ਸੱਦ ਕੇ ਉਹੀ ਕਰਨਗੇ ਅੱਡਾ ਕਿਸੇ ਨੂੰ, ਮੈਂ ਕਰਾਂਗੀ?
ਅਸੀਂ ਕਿਉਂ ਮਾਂ ਪਿਓ ਸੱਦੀਏ?
ਸੱਦ ਲਓ ਜਿਹਨੂੰ ਸੱਦਣਾ, ਜਾਓ ਪੱਟ ਦੇ ਮਿੱਟੀ ਜਿੱਥੇ ਰਹਿੰਦੀ ਪੱਟ ਲਓ।
ਆ ਲੈ ਬੀਬੀ ਸੱਦ।
ਮੈਂ ਮੋ- ਮੋਰ ਕੇ ਬੋਤਲ ਚੀਰ ਪਾ ਦੂੰ ਤੇਰੇ। ਦਿਲ ਲਛਣੇ ਜੇ ਆ ਗਈ ਲੈ ਕੇ ਫੋਨ ਇੱਥੇ ਮੇਰੇ ਕੋਲੇ। ਕਿੰਨਾ ਦੁਖੀ ਕਰਿਆ ਨੀ, ਨੀ ਕਿੰਨਾ ਦੁਖੀ ਕਰਿਆ, ਮਾਰ ਲਿਆ ਮਾਰ ਇਹਨਾਂ ਨੇ ਮੇਰਾ ਬਲੱਡ ਵਧਣ ਲਾਤਾ ਇਹਨਾਂ ਨੇ ਤਾਂ। ਕਰਾਉਣਾ ਕੀ ਸੀ ਡੋਲੇ ਤੋਂ?
ਹੁਣ ਮੰਮੀ ਕਰਦੀ ਨਹੀਂ ਫੋਨ।
ਲਾਵਾਂ ਐਪਲ ਦੇ ਤੋਂ ਕਿ ਸਰ ਜੂ?
ਫੋਨ ਦੇ ਨਾਂ ਤੇ ਬੋਤਲ ਮਾਰਦੀ ਐ।
ਲਾਵਾਂ ਐਪਲ ਦੇ ਤੋਂ?
ਮੈਂ ਲਾਉਣੀ ਆ ਫੋਨ, ਮੈਂ ਲਾਉਣੀ ਆ।
ਲਾ ਲਓ, ਕੱਢ ਲਓ ਜਲੂਸ, ਕੱਢ ਦਿਓ, ਕੱਢ ਦਿਓ।
ਵਿੱਚ ਕਿ ਤੈਨੂੰ
ਤੇ ਤੂੰ ਮੇਰੇ ਕਮਰੇ 'ਚ ਵੜ ਸਕਦੀ ਤੇ ਮੈਂ ਤੇਰਾ ਫੋਨ ਨਹੀਂ ਚੱਕ ਸਕਦੀ?
ਸਾਂਝਾ ਘਰ ਆ ਹਜੇ ਬਿੱਲੋ, ਤੇਰਾ ਕੱਲੀ ਦਾ ਕਮਰਾ।
ਤੇ ਫੋਨ ਵੀ ਤਾਂ ਸਾਂਝਾ ਹੀ। ਉਰੇ ਫੜਾ, ਮੈਂ ਕੁੜੀ ਨੂੰ ਲਾਵਾਂ ਫੋਨ।
ਮੈਂ ਨਹੀਂ ਦਿੰਦੀ, ਨਹੀਂ ਲਾਉਣਾ ਕੁੜੀ ਨੂੰ, ਨਹੀਂ ਲਾਉਣ ਦਿੰਦੀ।
ਨਾ ਫੋਨ ਲਾਵੇ ਨਾ ਮੈਨੂੰ ਲਾਉਣ ਦਵੇ।
ਹਣੀ ਕੀ ਬਾਂਦਰੀਆਂ ਸੀ ਤੁਸੀਂ
ਨਾ ਤਾਂ ਕੰਜਰ ਕਲੇਸ਼
ਹੁਣ
ਲੈ ਜਾਓ।
ਕਰਦੀ ਮੇਰੇ ਨਾਲ।
ਕੁੜੀ ਦੇ ਸਹੁਰਿਆਂ ਤੇ ਜਲੂਸ ਕੱਢ ਦੇ, ਤੈਨੂੰ ਤਾਂ ਹੈ ਨਹੀਂ ਲੱਥੀ ਚੜੀ ਗਈ।
ਨਾ ਮੈਨੂੰ ਹੈ ਨਹੀਂ ਕਿਸੇ ਦੀ ਵੀ ਸ਼ਰਮ।
ਹਾਂ,
ਨਹੀਂ ਦੋਨਾਂ ਨੂੰ ਹੈ ਨਹੀਂ, ਨਹੀਂ ਦੋਨਾਂ ਨੂੰ ਹੈ, ਨੱਕ ਵੱਢਿਆ ਦੋਨੇ ਹੀ।
ਮੈਨੂੰ ਤੇਰੀ ਧੀ ਦੀ ਤਾਂ ਹੈਗੀ ਆ।
ਨਹੀਂ ਭੈਣ ਮੇਰੀ ਧੀ ਦੀ ਤਾਂ ਰਹਿਣ ਦਿਓ, ਤੁਸੀਂ ਆਪਦਾ ਹੀ ਸੋਚ ਲਓ।
ਲੈ ਫਿਰ ਅਸੀਂ ਹੁਣ ਮੈਂ ਹੁਣ ਮੇਰਾ ਫੋਨ ਲਾਉਣਾ।
ਲਾ ਲਓ, ਲਾ ਲਓ। ਇੱਕ ਦਿਨ ਸਿਆਪਾ ਤਾਂ ਨਿਬੜੂ, ਪਰ ਰੋਜ਼ ਰੋਜ਼ ਨਾ ਤਾਂ ਨਾਲ ਮੈਂ ਸੌਖੀ ਤਾਂ ਹੋਵਾਂ।
ਤੂੰ ਕੀ ਵੇਖਦੀ ਆ?
ਲਾ ਲੈਣੀ ਲਾ,
ਮੈਂ ਵੇਹਣੀ ਆ, ਪ੍ਰਾਹੁਣੇ ਨੂੰ ਲਾਉਣਾ ਹੀ ਕੁੜੀ ਨੂੰ ਲਾਉਣਾ ਫੋਨ?
ਪ੍ਰਾਹੁਣੇ ਨੂੰ ਲਾ ਲਓ, ਉਹ ਰਹਿ ਗਿਆ ਤੇ ਉਹਨੂੰ ਵੀ ਕੱਢ ਦਿਓ, ਕੱਢ ਦਿਓ ਕਸ ਕੱਢ।
ਮੈਂ ਤਾਂ ਲਾਉਂਗੀ, ਮੈਂ ਤਾਂ ਲਾਉਂਗੀ।
ਪਹਿਲਾਂ ਆਪਦੇ ਉਹਨਾਂ ਨੂੰ ਲਾਓ ਪਤੰਦਰਾਂ ਨੂੰ, ਫੇਰ ਲਾਇਓ ਗਾਂ, ਪਤਾ ਜੁੰਡੇ ਪੱਟਣਗੇ।
ਮੈਂ ਨਹੀਂ ਲਾਉਂਦੀ ਉਹਨਾਂ ਨੂੰ।
ਨਾ ਇੰਨਾ ਟਾਈਮ ਲੱਗਦਾ ਫੋਨ ਲਾਉਣ ਤੇ?
ਲਾਈ ਜਾਂਦੀ ਆ ਨਾ ਫਿਰ।
ਲਾਈ ਜਾਂਦੀ ਆ ਨਾ ਫਿਰ।
ਕਿਵੇਂ ਸਿੰਗ ਮਿੱਟੀ ਚੱਕੀ ਇਹਨਾਂ ਨੇ, ਲਾਤਰ ਲਾਤਰ ਚੱਲਦੀ ਇਹਨਾਂ ਦੀ, ਵੇਖ ਲਾ ਜਾਂ ਮਜਾਲਾ ਵਾਲੀ ਪੈ ਜੇ ਜੀਭ ਚ ਕਿਤੇ।
ਹੈਲੋ, ਸਤਿ ਸ੍ਰੀ ਅਕਾਲ, ਕਿਵੇਂ ਆ ਕੋਮਲ? ਹਾਂ ਠੀਕ ਆ।
ਹਾਂ ਠੀਕ ਹੀ ਆ, ਜਾ ਖੰਡ ਪਾਈ ਬੈਠੇ ਹੁੰਦੇ ਰਹਿ ਕੌਲੇ ਚ ਖਾ ਲਾ।
ਹਾਂ, ਉਹ ਨਾ ਤੈਨੂੰ ਤਾਂ ਕਰਕੇ ਫੋਨ ਕੀਤਾ ਸੀਗਾ, ਤੂੰ ਨੱਕ ਲੈਂਦੇ ਆ ਜੀ ਅੱਜ, ਤੇ ਬੀਬੀ ਵਾਲੀ ਢਿੱਲੀ ਹੋਈ ਪਈ ਆ।
ਨੀ ਮੈਂ ਮਰ ਜਾ,
ਹਾਂ,
ਬਣਾ ਲੈ ਇਹਨੂੰ ਚੰਗੀ ਬਣਾ ਲਾ, ਬਣਾ ਲਾ, ਬਣਾ ਲਾ।
ਤੂੰ ਜ਼ਹਿਰ ਦੇ ਦੇ ਮੈਨੂੰ, ਜ਼ਹਿਰ ਦੇ ਦੇ ਮੈਨੂੰ, ਜ਼ਹਿਰ ਆਉਂ ਤਾਂ ਨਹੀਂ ਮੈਂ ਮਰਦੀ, ਜ਼ਹਿਰ ਦੇ ਦਿਓ, ਜ਼ਹਿਰ ਦੇ
ਨਾ ਨਾ ਚੰਗੀ ਬਣਾ ਲਾ,
ਨਹੀਂ ਨਹੀਂ, ਇਹ ਤਾਂ ਵੈਸੇ ਹੀ ਬੋਲੀ ਜਾਂਦੀਆਂ ਮਗਰ।
ਦਿਓ ਮੈਨੂੰ।
ਚੰਗੀ ਬਣਾ ਲਾ, ਚੰਗੀ ਨਾ।
ਹਾਂ, ਉਹੀ ਆ, ਬੀਬੀ ਵਾਲੀ ਢਿੱਲੀ ਹੋਈ ਪਈ, ਉਹ ਕਹਿੰਦੀ ਮੇਰੀ ਕੁੜੀ ਨੂੰ ਨਾਲ ਨਹੀਂ ਗੱਲ ਕਰਾਉਂਦੀਆਂ, ਉਹਨੂੰ ਸੱਦ ਹੀ ਲਓ।
ਚੱਜ ਖਣੀ ਕਿੱਥੋਂ ਸਿੱਖਦੇ ਆ, ਚੱਜ ਕਿੱਥੋਂ ਆਉਂਦੇ
ਇਹ ਤੇ
ਹਾਂ,
ਆ,
ਜਿੰਨੀਆਂ ਤਾਂ ਆਉਂਦੀਆਂ ਨੀ ਕਿਸੇ ਨੂੰ।
ਚੱਲ ਆ ਜਾ।
ਕਿੰਨੀਆਂ ਕੁੰਡੀਆਂ।
ਨਾ ਨਾ,
ਹਾਂ,
ਨੀ ਵਾਹ
ਪ੍ਰਾਹੁਣੇ ਨੂੰ ਨਾ ਲਿਆਈ, ਕੱਲੀ ਨਾਲ ਕੱਲੀ ਆਈ, ਪ੍ਰਾਹੁਣਾ ਨਹੀਂ ਨਾ ਨਾਲ
ਇਹ ਤੇ ਜਲੇਬੀਆਂ ਊਂ ਵਟੇ ਦੇ ਦਿੰਦੀ ਗੱਲਾਂ ਦੇ।
ਨੀ ਵਾਹ ਨੀ ਵਾਹ ਨੀ ਵਾਹ।
ਲੈ ਕੇ ਆਈ। ਹਾਂ, ਕੱਲੀ ਆ ਜਾ। ਹਾਂ, ਚੱਲ ਚੰਗਾ ਫਿਰ, ਛੇਤੀ ਆ ਜਾ ਭੈਣ ਬਣ।
ਨਾ ਤੂੰ ਤਾਂ ਆਂਦੀ ਸੀ ਮੈਨੂੰ ਗੱਲ ਬਣਾਉਣੀ ਨਹੀਂ ਆਉਂਦੀ, ਅਗਰ ਛੇਤੀ ਹੈ ਬੀਬੀ ਵੀ ਵੈਰ ਹੈ।
ਤੇ ਬੀਬੀ ਬਿਮਾਰ ਆ, ਹੋਰਾਂ ਦੇ ਸਹੁਰਿਆਂ ਚ ਮੈਂ ਜਲੂਸ ਕੱਢਦੀ ਕਿ ਤੇਰੀ?
ਹਾਂ ਆ ਬੈਠੀ ਬੀਬੀ ਤਾਂ ਚੰਗੀ ਭਲੀ।
ਨਹੀਂ ਨਹੀਂ, ਉਹਦੇ ਸਹੁਰਿਆਂ ਚ ਜਲੂਸ ਕੱਢਦੀ, ਤੇਰੀ ਭਰਜਾਈ ਜਲੂਸ ਕੱਢੀ ਜਾਂਦੀ ਆ। ਤੇ ਆ ਜਾ ਛੇਤੀ
ਧੰਨਵਾਦ ਧੰਨਵਾਦ, ਮੇਰਾ ਕੁੜਮਾ ਚ ਸੋਚ ਲਿਆ ਤੁਸੀਂ, ਧੰਨਵਾਦ ਤੁਹਾਡਾ ਬਹੁਤ ਬਹੁਤ ਧੰਨਵਾਦ ਦੋਨਾਂ ਜਾਣੀਆਂ ਦਾ। ਬਹਿ ਜਾਓ ਹੁਣ, ਬਹਿ ਜਾਓ, ਬਹਿ ਜਾ ਇੱਧਰ, ਜੇ ਜਾਂਦੀ ਰਹਿ ਫਿਰ ਪਰੇ ਜਾ ਕੇ ਬਹਿ ਜਾ।
ਮੈਂ ਤਾਂ ਉਹੀ ਨਹੀਂ ਬਹਿੰਦੀ ਇਹਦੇ ਕੋਲੇ, ਜਾਊਂਗੀ ਹੋਰ ਇਹਦੇ ਕੋਲੇ ਬੈਠੂੰ।
ਦਿਮਾਗ ਨਾ ਚੱਟੋ ਮੇਰਾ ਸਿਰ ਖਾ, ਮਰ ਜਾਓ ਨੀ ਤੁਸੀਂ ਕਿਤੇ, ਮਰ ਜਾਓ ਕਿਸੇ ਵੱਜ ਕੇ ਇੱਕ ਦੂਜੀ ਚ ਪਾੜ ਲਓ ਸਿਰ ਤੁਸੀਂ।
ਇਹ ਅਮਨ ਮਾਰਿਆ ਨਾ ਕਰ ਮੇਰੇ,
ਜੋ ਕਲਪਨਾ ਕਰਾਈ ਹੈ ਮੇਰੀ ਇਹਨਾਂ ਨੇ।
ਮਾਰ ਕੇ ਤੇ ਦੰਦ ਜੇ ਕੱਢ ਕੇ ਤੇ ਪਰੇ ਨੂੰ ਲੰਘ ਜਾਂਦੀ ਐ। ਜੇ ਤੇ ਮੇਰੇ ਹੱਥੀ ਚੜ ਗਈ ਨਾ ਤੈਨੂੰ ਉਦਾਂ ਦੱਸੂ ਮੈਂ।
ਮੇਰਾ ਜੀ ਤਾਂ ਕਰਦਾ ਵੀ ਗੁੱਟਾਂ ਨੂੰ ਦੇ ਕੇ ਨਾ ਵੱਡੇ ਦੇ ਗੇੜੇ ਦੇ ਦਿਆਂ ਤੁਹਾਡੇ।
ਆ ਜਾ। ਤੂੰ ਹੁਣੇ ਕਰ ਲੈ ਦੋ ਹੱਥ, ਹੁਣੇ ਕਰ ਲੈ।
ਆ ਜਾ ਆ ਜਾ ਆ ਜਾ,
ਮਾਰ ਕੇ ਨਾ ਮੋਬਾਈਲ ਤੇ ਬੁੱਲ ਪਾੜ ਦੂੰ ਤੇਰੇ,
ਤੇ ਮੇਰੇ ਕੋਲ ਹੀ ਪੇਸ਼ਕਸ਼, ਅੱਖਾਂ ਕੱਢ ਦੂੰ ਅੱਖਾਂ, ਡਾਕਟਰੀ ਕਰ ਦੂੰ ਅੱਖਾਂ ਦੀ ਡਾਕਟਰੀ ਕਰ ਦਿੰਨੀ ਹੁੰਦੀ ਤੇਰੇ ਵਰਗੇ ਦੀ ਮੈਂ।
ਕੱਢ ਕੇ ਦਿਖਾ। ਮਾਰ ਕੇ ਮੈਂ ਵੀ ਬੁੱਲਾਂ ਦੀ ਕਰ ਦਿੰਦੀ ਹੁੰਦੀ, ਬਾਲੀ ਬਣਦੀ ਆ ਆਦੀਆਂ ਅੱਖਾਂ ਦੇ ਕੋਲੇ ਰੱਖ।
ਸਤਿ ਸ਼੍ਰੀ ਅਕਾਲ ਬੀਬੀ।
ਸਤਿ ਸ੍ਰੀ ਅਕਾਲ ਪੁੱਤ, ਇਹਨਾਂ ਨੇ ਮੈਨੂੰ ਤਾਂ ਤੰਗ ਕਰਤਾ
ਕੀ ਹੋ ਗਿਆ?
ਕਿਵੇਂ ਆ ਕੋਮਲ?
ਕਰਤਾ ਫੇਰ ਇਹਨਾਂ ਨੇ ਤਾਂ ਚੱਕਦਾ ਦਿਮਾਗ ਮੇਰਾ ਤਾਂ ਇਹਨਾਂ ਨੇ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ।
ਕਿਵੇਂ ਕਮਲ? ਭਾਬੀ ਸਤਿ ਸ਼੍ਰੀ ਅਕਾਲ। ਸਤਿ ਸ੍ਰੀ ਅਕਾਲ, ਬਹਿ ਜਾ।
ਬੈਣੀ, ਕੀ ਹੋ ਗਿਆ ਮੰਮੀ ਤੁਹਾਨੂੰ?
ਮੈਨੂੰ ਕੀ ਹੋਣਾ, ਇਹਨਾਂ ਸਲੱਗਾਂ ਨੂੰ ਹੈ ਜਿਹੜਾ ਕੁਛ ਹੋਇਆ ਪੁੱਛ ਲੈ ਇਹਨਾਂ ਤੋਂ। ਮੈਂ ਇੱਥੇ ਤਾਂ ਦਿਮਾਗ ਪਕਾਈ ਹੁੰਦੀ ਨੀ ਇਹਨਾਂ ਨਾਲ।
ਕੀ ਹੋ ਗਿਆ?
ਭਾਈ ਮੈਨੂੰ ਨਹੀਂ ਪਤਾ, ਇਹਨਾਂ ਨੂੰ ਹੀ ਪੁੱਛ ਲੈ ਜਿਹੜਾ ਕੁਛ ਹੋਇਆ, ਇਹਨਾਂ ਨੇ ਤਾਂ ਮੈਨੂੰ ਕਮਲੀ ਕਰਤਾ।
ਮੈਨੂੰ ਤਾਂ ਕਹਿੰਦੀਆਂ ਬੀਬੀ ਬਿਮਾਰ ਆ।
ਆ ਬੀਬੀ ਤਾਂ ਆਪੇ ਬਿਮਾਰ ਆ, ਕਰ ਰੱਖੀ ਹੈ ਬੀਬੀ ਬਿਮਾਰ ਕਰ ਰੱਖੀ ਇਹਨਾਂ ਨੇ ਬੀਬੀ ਬਿਮਾਰ।
ਆਹ ਦੇਖ ਲੈ ਭਾ ਦੀਦੀ, ਆ ਕੱਪੜੇ ਵੀ ਨਹੀਂ ਚੱਕ ਕੇ ਲੈ ਗਈ ਇੱਥੋਂ ਮੁੰਡੇ ਦੇ, ਆਪਦੇ ਦੇ ਵੱਡੇ ਦੇ।
ਭਾਈ ਇਹਦੀ ਤਾਂ ਕੁੜਗੇ ਨਾਲ ਬਾਹਲੀ ਜੀਭ ਚੱਲਦੀ ਆ ਕੁੜੀ ਦੀ।
ਹਾਏ ਭੈਣੇ, ਪਾਣੀ ਪੂਣੀ ਤਾਂ ਲਿਆ ਦੋ।
ਹਾਂ, ਮੇਰੀ ਚੱਲਦੀ
ਗੱਲ ਕੀ ਹੋ ਗਈ ਹੁਣ?
ਮੇਰੇ ਤਾਂ ਕਦੇ ਕਦੇ ਜੀ ਕਰਦਾ ਵੀ ਕੈਂਚੀ ਤਿੱਖੀ ਕਰਾ ਲਾ ਤੇ ਮੂਹਰੋਂ ਮੂਹਰੋਂ ਦੋਨਾਂ ਦੀ ਲਾ ਦਿਆਂ ਭੋਰਾ ਭੋਰਾ ਜੀ।
ਆ, ਮੇਰੀ ਚੱਲਦੀ ਆ।
ਤੇਰੇ ਨਾਲ ਲੜਦੀਆਂ?
ਮੇਰੇ ਨਾਲ ਕਿਉਂ ਲੜਦੀਆਂ? ਮੇਰੇ ਨਾਲ ਲੜਦੀਆਂ ਹੁਣ ਤਾਂ ਮੈਂ ਚੁੱਪ ਕਰ ਜਾ। ਆਏ ਆ ਕੁੰਡੀਆਂ ਵਾਲੇ ਸਿੰਗ ਫਸਾਏ ਨਾ ਦੋਨਾਂ ਜਾਣੀਆਂ ਨੇ ਤਾਂ, ਇਹਨਾਂ ਨੇ ਤਾਂ ਮਾਰ ਲਿਆ ਮੈਨੂੰ ਇਹਨਾਂ ਨੇ। ਪਾਣੀ ਪੂਣੀ ਲਿਆ ਦੇ ਹੁਣ ਕੁੜੀ ਨੂੰ ਉੱਠ ਕੇ।
ਹੁਣ ਕਹੀਦਾ ਹੈ ਤੇਰੀ ਪਿਆਰੀ ਨਾ।
ਮੇਰੇ ਨਾਲ ਤਾਂ ਦੋਨੇ ਹੀ ਪਿਆਰੀਆਂ, ਮੈਂ ਤਾਂ ਕੋਈ ਨਹੀਂ ਸਿੱਟੀ।
ਅੱਛਾ, ਆਪਸ ਵਿੱਚ ਹੀ ਲੜਦੀਆਂ।
ਅਣੇ ਕੀ ਭਾਲਦੀਆਂ? ਮੈਨੂੰ ਵੀ ਦੇ ਦੇ ਘੁੱਟ, ਮੇਰਾ ਕੌਣ ਦਾ ਨੀ ਮੈਂ ਮਰ ਜਾ।
ਆ ਹੁਣ ਵੇਖ ਲੈ, ਵੇਖ ਲੈ, ਮੈਨੂੰ ਕਹਿ ਤਾਂ ਦਿੰਨੀ ਐ, ਮੈਨੂੰ ਕਹਿ ਤਾਂ
ਭਾਈ ਆ ਕੋਮਲੇ, ਸਿੱਧੀ ਗੱਲ ਦੱਸਾਂ, ਉਹ ਤਾਂ
ਹੁਣ ਕੀ ਕਰ
ਦਿੰਨੀ ਐ,
ਬਾਹਲੀ ਚਾਂਬਲੀ ਆ, ਉਹ ਤਾਂ ਬਾਹਲੀ ਚਾਂਬਲੀ ਆ,
ਗਈ, ਕੀ ਕਰ ਗਈ ਹੁਣ?
ਧੱਕਾ ਦੇਗੀ, ਸਾਰਾ ਪਾਣੀ ਢਲਾਤਾ।
ਉਹ ਤਾਂ ਬਾਹਲੀ ਚਾਂਬਲੀ ਵੀ ਆ, ਉਹ ਤਾਂ ਨੀ ਕਿਸੇ ਇੱਕ ਲੋਟ ਆਉਣੀ ਕਾ। ਮੈਨੂੰ ਵੀ ਲਿਆ ਦੇ ਕੁੜੇ ਪਾਣੀ ਜਾਂ ਘੁੱਟ।
ਹੋਰ ਦੱਸ ਕੋਮਲ, ਠੀਕ ਠਾਕ ਸਾਰੇ? ਲਿਆ ਦੇਣੀ ਬੀਬੀ।
ਨੀ ਭੈਣੇ ਠੀਕ ਆ, ਕੀ ਤੁਸੀਂ ਝੱਜੂ ਪਾਈ ਬੈਠੋ?
ਕੋਮਲ, ਮੈਨੂੰ ਤੇਰਾ ਤੂੰ ਤਾਂ ਜਾਣਦੀ ਐ ਮੈਨੂੰ, ਮੇਰਾ ਸੁਭਾਅ ਹੈਗਾ ਠੰਡੇ ਮਤੇ ਤੇ ਬਾੜੀ ਇਹ ਤਾਂ ਅੱਗ ਦੀ ਨਾਲ ਆ।
ਹਾਂ। ਹੂੰ। ਲੜੀਆਂ ਕਿਹੜੀ ਗੱਲ ਤੋਂ ਹੁਣ, ਉਹ ਤਾਂ ਦੱਸ ਦੋ।
ਬਸ ਵੀ ਇਹ ਕੰਮ ਨਹੀਂ ਕਰਦੀ, ਇਕੱਲੇ ਪੱਠੇ ਹੀ ਪਾਉਂਦੀ ਜਿਹੜੀ ਗੱਲ।
ਹੁਣ ਕੰਮ ਤਾਂ ਬਈ ਤੁਹਾਨੂੰ ਆਪ ਨੂੰ ਕਰਨਾ ਪਊ, ਹੁਣ ਕੋਈ ਬਾਹਰੋਂ ਆ ਕੇ ਤੁਹਾਡਾ ਕੰਮ ਨਹੀਂ ਕਰਨ ਲੱਗਾ।
ਇੱਕ ਕੰਮ ਭਾਈ, ਇੱਕ ਕੰਮ ਕਰਕੇ ਉਹ ਤਾਂ ਕਹਿ ਦਿੰਦੀ ਮੈਂ ਤਾਂ ਕਰ ਲਿਆ, ਕਰ ਲਿਆ, ਮੈਂ ਤਾਂ ਕਰ ਲਿਆ, ਕਰ ਲਿਆ, ਐਂ ਹੋਈ ਜਾਂਦੀ ਸਾਰੀ ਦਿਹਾੜੀ।
ਅਮਨ,
ਕੀ ਕਰਾਂ ਦੱਸ ਇਹਨਾਂ ਦਾ ਮੈਂ? ਕੋਈ ਇਲਾਜ ਹੈਗਾ ਤੇ ਮੈਨੂੰ ਦੱਸ ਜਾਂ ਮੈਂ ਕਰ ਦਿਆਂ।
ਹੁਣ ਕੀ ਇਲਾਜ ਦੱਸ ਗਏ ਇਹਨਾਂ ਦਾ?
ਹਾਂ ਦੀਦੀ,
ਭੈਣੇ ਬੈਠ ਤੂੰ ਵੀ, ਪ੍ਰੀਤੀ ਨੂੰ ਵੀ ਸਾਦਿਆ ਬੇਬੇ, ਸਮਝਾਉਣ ਦਾ ਹੀ ਹੱਲ ਆ ਬੇਬੇ ਇਹਨਾਂ ਦਾ, ਹੋਰ ਤਾਂ ਕੀ ਹੱਲ ਆ ਹੁਣ।
ਆਉਣੀ ਆ, ਮੈਂ ਮੁੰਡੇ ਨੂੰ ਚੱਕ ਲਾਂਦੀ ਆ।
ਮੈਂ ਤਾਂ ਉੱਥੇ ਰਸਮ ਸਮਝਾ ਲਿਆ, ਤੂੰ ਰਹਿ ਗਈ, ਤੂੰ ਵੀ ਸਮਝ।
ਸਤਿ ਸ੍ਰੀ ਅਕਾਲ। ਵੇ ਤੂੰ ਕਿਵੇਂ ਬਣਿਆ ਫਿਰਦਾ ਕਿ ਮੰਮੀ ਤੇਰੀ ਕੀ ਕਹਿੰਦੀ ਆ ਤੈਨੂੰ ਹੁਣ? ਕਿਉਂ ਲੜਦੀ ਆ ਤੇਰੀ ਮੰਮੀ? ਲੈ ਦੱਸ।
ਮੇਰੀਆਂ ਤਾਂ ਅੱਖਾਂ ਦੁਖਣ ਲਾਤੀਆਂ ਨੇ ਮਹਾਰਾਜ, ਮੈਂ ਤਾਂ ਇੰਨਾ ਦਿਮਾਗ ਚੱਕਦੀਆਂ ਨਾ, ਇਹ ਬੜਾ ਦਿਮਾਗ ਚੱਕਿਆ ਇਹਨਾਂ ਨੇ ਤਾਂ ਮੇਰਾ ਖੋਖਲਾ ਕਰ ਰੱਖਿਆ।
ਆ ਲੈ ਮੰਮੀ।
ਮੈਂ ਆਖਿਆ ਖਬਰੇ ਮੰਮੀ ਨੂੰ ਕੀ ਹੋ ਗਿਆ, ਮੈਂ ਤਾਂ ਇੰਨੀ ਕਾਲ ਚ ਆਈ।
ਮੰਮੀ ਮਰ ਗਈ ਸੀ ਮੰਮੀ। ਮਾਰਦੇ ਨਹੀਂ ਸੀ ਇਹਦੇ ਮੈਨੂੰ ਬਲੱਡ ਵਧਾ।
ਹੁਣ ਕਿ ਇੱਕ ਆਉਂਦੀ ਆ, ਇੱਕ ਵਗ ਜਾਂਦੀ ਆ, ਇੱਕ ਆਉਂਦੀ ਆ। ਮੈਂ ਭੈਣੇ ਆਪਦੇ ਘਰੇ ਕੰਮ ਧੰਦੇ ਕਰਨੇ ਆ ਜਾ ਕੇ, ਛੇਤੀ ਆ ਜਾਓ।
ਕਰ ਲਾ ਭੈਣੇ ਜਾ ਕੇ।
ਤੇ ਦੱਸ।
ਸੱਦਿਆ ਕਿਉਂ ਸੀ ਇਹਨੂੰ ਫਿਰ ਜੇ ਟਾਈਮ ਹੈ ਨਹੀਂ ਤਾਂ? ਧੱਕੇ ਖਾਣ ਨੂੰ ਸੱਦਿਆ ਸੀ?
ਇਸ ਨੇ ਲਾਇਆ ਬਈ ਫੋਨ, ਮੈਂ ਤਾਂ ਲਾਇਆ ਹੀ ਨਹੀਂ ਕੋਮਲ ਤੈਨੂੰ।
ਨੀ ਭੈਣੇ ਆ ਜਾ, ਪਹਿਲੀ ਗੱਲ ਤਾਂ ਮਿੰਟ ਚ ਆ ਜਾਣਾ ਸੀ ਗੱਡੀ ਤੇ, ਫੇਰ ਅਖੇ ਆਉਣਾ ਨੀ, ਕੱਲੀ ਆ ਜਾ।
ਹੁਣ ਵੇਖ ਲੈ, ਫੇਰ ਵੜ ਗਈ ਐ ਮੇਰੇ ਕਮਰੇ 'ਚ। ਹੁਣ ਵੇਖ ਲੈ ਮੰਮੀ, ਫੇਰ ਵੜ ਗਈ ਇੱਧਰਲੇ ਕਮਰੇ 'ਚ।
ਨੀ ਕਮਰਿਆਂ ਨੂੰ ਦੱਸ ਕੀ ਹੁੰਦਾ।
ਗੁੱਤ ਫੜ ਕੇ ਤੇ ਘੜੀਸ ਲਿਆ ਉਰੇ। ਮੇਰੀ ਧੀ ਨੇ ਵੀ ਚਿੱਟਾ ਕਰਨਾ।
ਜਦੋਂ ਕੋਮਲ ਮੈਨੂੰ ਨਹੀਂ ਵੜਨ ਦੇਣਾ ਆਪਦੇ ਕਮਰੇ 'ਚ ਤੇ ਮੇਰਾ ਕਮਰਾ ਕਿਵੇਂ ਆ ਬਈ?
ਆਵਾਜ਼ ਤਾਂ ਮਾਰ ਭੈਣੇ, ਮੈਂ ਮੇਰੇ ਕੋਲ ਇੰਨਾ ਟਾਈਮ ਹੈ
ਹਾਂ
ਨੀ ਭੈਣੇ ਆ ਗਈ, ਆ ਗਈ, ਦੱਸੋ।
ਨਹੀਂਗਾ।
ਨਾ ਇੱਧਰ ਕੀ ਲੈਣ ਵੜ ਜਾਂਦੀ ਮਿੰਦੇ ਕੋਲੇ?
ਨਹੀਂ ਤੂੰ ਪਹਿਲਾਂ ਫੋਨ ਕਰਕੇ ਬੈਠੀ ਜੀ ਆਉਂਦੀ ਤੇ ਫਿਰ ਮੈਨੂੰ ਫੋਨ ਧੱਕੇ ਖਾਣ ਨੂੰ ਕੀਤਾ ਤੁਸੀਂ? ਜੇ ਕੋਲੇ ਨਹੀਂ ਬਹਿਣਾ ਦੀ ਸੁਣ ਲਾ,
ਦੀਦੀ ਮੇਰੀ ਗੱਲ ਸੁਣ,
ਬੈਠ ਜਾ ਭੈਣੇ ਤੂੰ ਵੀ।
ਸੁਣ ਲਾ ਇਹਨਾਂ ਨੂੰ, ਸੁਣ ਲਾ।
ਮੇਰੀ ਗੱਲ ਸੁਣ। ਇਹ ਆ ਜਿਹੜੀ ਅੱਜ ਕੀ ਹੋਇਆ ਨਾ, ਮੁੰਡਾ ਆਇਆ ਸੀ ਸਕੂਲੋਂ ਹੈ, ਇਹਦਾ ਤਾਂ ਚੱਲ ਆਪੇ ਉਤਰ ਕੇ ਆ ਜਾਂਦਾ, ਤੇ ਮੈਂ ਤਾਂ ਤਾਰ ਕੇ ਲਿਆਉਣਾ ਨਾ ਮੁੰਡਾ।
ਹਾਂ। ਹਾਂ। ਹਾਂ।
ਤੇਰਾ ਵੀਰਾ ਹੈ ਨਹੀਂ ਸੀ ਘਰੇ, ਤੇ ਬੀਬੀ ਨੂੰ ਮੈਂ ਆਖਿਆ ਮੁੰਡਾ ਤਾਰ ਲਿਆ, ਤੇ ਮੰਮੀ ਕਹਿੰਦੀ ਮੈਂ ਤਾਂ ਨਹੀਂ ਤਾਰ ਕੇ ਲਿਆਉਂਦੀ, ਤਾਰ ਕੇ ਲਿਆਉਣਾ ਤੇ ਲੈ ਆਓ।
ਹਾਂ। ਅੱਛਾ।
ਮੈਂ ਫਿਰ ਉੱਥੇ ਕਿੰਨਾ ਚਿਰ ਖੜੀ ਰਹੀ, ਵੈਨ ਲੇਟ ਹੋ ਗਈ।
ਤੇ ਜਵਾਕ ਨਾਲ ਤਾਂ ਸਲੀਕਾ ਹੀ ਨਹੀਂ ਮੇਰਾ ਕੋਈ ਵੀ।
ਤੂੰ ਭੈਣੇ ਗੱਲ ਤਾਂ ਸੁਣ ਲੈਂਦੇ ਮੈਨੂੰ।
ਲੀੜੇ ਤੇ ਨਾ ਲਾਵੇ ਬੰਦਾ, ਘੰਟਾ ਹੀ ਹੋ ਗਿਆ ਉੱਥੇ ਲੱਗੇ ਪਏ ਨੂੰ ਜਵਾਕ ਦੇ। ਇੱਕ ਟੀ-ਸ਼ਰਟ ਪਾਉਣੀ ਸੀ, ਇੱਕ ਲੋਅਰ ਪਾਉਣੀ ਸੀ, ਤੇ ਡੂਢ ਘੰਟਾ ਹੋ ਗਿਆ ਉੱਥੇ ਲੱਗੀ ਬੈਠੀ ਨੂੰ।
ਬਸ ਆਹੀ ਕਲੇਸ਼ ਆ।
ਬਈ ਕੰਮ ਤੋਂ ਬਚਦੀਆਂ, ਆਪਾਂ ਤਾਂ ਗੱਲ ਕਰ ਕੰਮ ਤੋਂ ਬਚਦੀਆਂ ਜਾਵਾਂ।
ਦੀਦੀ, ਮੇਰੀ ਗੱਲ ਤਾਂ ਸੁਣੋ ਤੁਸੀਂ।
ਹਾਂ।
ਤੇ ਮੈਂ ਨਾ ਮੁੰਡੇ ਦੇ ਕੱਪੜੇ ਵੀ ਲਾਉਣੇ ਸੀਗੇ, ਫਿਰ ਮੈਂ ਉਹਨੂੰ ਰੋਟੀ ਵੀ ਦੇਣੀ ਸੀ ਜਵਾਕ ਨੂੰ।
ਹੂੰ।
ਸਵੇਰ ਦਾ ਗਿਆ ਹੁੰਦਾ ਗਾ, ਇਹਦਾ ਤਾਂ ਆਪੇ ਚੱਕ ਕੇ ਛਾਪਿਆਂ 'ਚ ਖਾ ਲੈ, ਰੋਟੀ ਖਾ ਲੈਂਦਾ ਏ, ਆਪੇ ਕੱਪੜਾ ਲੀੜਾ ਲਾ ਲੈਂਦਾ ਏ।
ਹੂੰ।
ਮੈਂ ਤਾਂ ਉਹਦੇ ਜਵਾਕ ਦੇ ਆਪ ਲੀੜੇ ਲਾਉਣੇ ਆ ਨਾ, ਫਿਰ ਮੈਂ ਉਹਦਾ ਵਰਕ ਵੀ ਚੈੱਕ ਕਰਨਾ।
ਆਹੋ।
ਹਾਂ, ਇੱਥੋਂ ਆਣ ਕੇ ਬੀਬੀ ਨਾਲ ਕਹਿੰਦੀ
ਤੂੰ ਵਰਕ ਨਾ ਹੁਣ ਰਾਤ ਨੂੰ ਚੈੱਕ ਕਰ ਲਿਆ ਕਰ, ਰਾਤ ਨੂੰ ਕੀ ਕਰਨਾ ਆਪਾਂ, ਦੱਸ ਬਹਿਣਾ ਹੀ ਆ।
ਆਉਂਦਾ ਨਾ। ਅੱਜ ਦੀਦੀ ਟੈਸਟ ਸੀਗਾ ਤੇ ਮੈਂ ਟੈਸਟ ਵੇਖਦੀ ਸੀਗੀ ਕਿ ਕਰਕੇ ਸਹੀ ਕਰਕੇ ਆਇਆ ਕਿ ਨਹੀਂ ਹੈ, ਤੇ ਉਹ ਸੀ ਗੱਲ।
ਅੱਛਾ।
ਫਿਰ ਇਹ ਕਹਿੰਦੀ ਪੱਠੇ ਨਹੀਂ ਪਾਏ, ਪੱਠੇ ਤਾਂ ਮੈਂ ਦੋ ਵਜੇ ਪਾਤੇ ਸੀਗੇ।
ਲੈ ਇਹ ਤਾਂ ਪਾਣੀ ਚ ਮਧਾਣੀ ਆ, ਜਿੰਨੀ ਮਰਜ਼ੀ ਰੜਕੀ
ਇਹਨਾਂ ਦੀ
ਤੇ ਜਦੋਂ ਮੈਂ
ਜਾਓ।
ਤਾਂ ਰਹੂਗੀ।
ਫੇਰ ਆਣ ਕੇ ਆਣ ਕੇ ਬੀਬੀ ਨੂੰ, ਮੰਮੀ ਨੂੰ ਕਹਿੰਦੀ ਕਹਿੰਦੀ ਉਹਨੂੰ ਕਹਿਣਾ
ਗਈ ਨਹੀਂ ਉਧਰ, ਮੈਨੂੰ ਕੀ ਪਤਾ ਹੋਣਾ ਸੀ? ਮੈਂ ਤਾਂ ਪਾਰਲਰ ਤੇ ਉੱਠ ਗਈ ਸੀ, ਆਵੇ ਨੌ ਵਜੇ ਬਣਾ ਕੇ ਆਈ ਸੀਗੀ।
ਤੇ ਆਪ ਤਾਂ ਇਹ ਪਾਰਲਰਾਂ ਤੇ ਤੁਰੀ ਫਿਰਦੀ ਆ, ਮੇਰਾ ਦੱਸੋ ਕੀ ਕਸੂਰ ਆ ਫਿਰ?
ਤੇ ਬਈ ਮੈਂ ਤਾਂ ਘਰ ਦਾ ਕੰਮ ਕਰਕੇ ਗਈ ਸੀ।
ਬਈ ਕੋਮਲ, ਕੋਮਲ ਮੈਂ ਤੈਨੂੰ ਸਿੱਧੀ ਗੱਲ ਦੱਸ ਦਿੰਨੀ ਪੁੱਤ, ਇਹ ਕਰਦੀਆਂ ਇੱਕ ਦੂਜੀ ਦਾ ਸਰੀਕਾ, ਤੇ ਸਰੀਕਿਆਂ ਨਾਲ ਨਹੀਂ ਘਰ ਚੱਲਦੇ।
ਤੁਸੀਂ ਤਾਂ ਮੇਰੇ ਬੈਠ ਤੋਂ ਨਹੀਂ ਹਟਦੀਆਂ, ਕੋਈ ਮੇਰੀ ਗੱਲ ਸੁਣੀ ਆ? ਹੁਣ ਇਹ ਕਹਿੰਦੀਆਂ ਕੀ ਆ, ਕਹਿੰਦੀਆਂ ਕੀ ਆ?
ਅੱਗ ਭਾਲਦੀਆਂ, ਛਿੱਤਰ ਭਾਲਦੀਆਂ, ਇੱਕ ਇੱਕ ਚਪੇੜਾ ਲਾਇਆ ਹੋਵੇ ਨਾ ਹੱਥ ਨੇ ਤਾਂ ਉੱਠਦੀਆਂ ਦੇ ਲਾ ਦੇ ਤੇ ਇੱਕ ਪੈਂਦੀਆਂ ਦੇ ਲਾ
ਅੱਡ ਅੱਡ ਕਰਦੇ ਦੀਦੀ,
ਕੀ?
ਦੇ।
ਅੱਡ ਕਰਦੇ।
ਜੀ ਦੰਦਾਂ ਦੰਦ ਹੀ ਚੱਕਦੀਆਂ ਤਾਂ ਕਹਿ ਦੀ।
ਹਾਏ ਮੈਂ ਮਰ ਜਾ।
ਮੈਂ ਤਾਂ ਨਹੀਂ ਕੋਮਲ ਕਿਹਾ ਤੁਹਾਨੂੰ ਇਹੀ ਆਂਦੀ ਹੈ।
ਆਏ ਤਾਂ ਲਲੀਰ ਅੱਡ ਹੋਣ ਦਾ ਹੀ ਫੜਿਆ, ਇਹ ਤਾਂ ਹੋਰ ਕੁਛ ਆਉਂਦਾ ਨਹੀਂ, ਤਾਂ ਬਸ ਅੱਡ ਹੋਣਾ, ਅੱਡ ਹੋ ਕੇ ਪਾਲਾ ਜਿਹੜਾ ਖੀਰ ਚ ਹੱਥ ਪਾਉਣਾ।
ਕੋਈ ਨੀ।
ਅੱਡ ਹੋ ਕੇ ਦੇਖ ਲਓ, ਦੇਖ ਲਓ ਅੱਡ ਹੋ
ਕਰਦੇ ਕਰ ਦਿਓ, ਕਰਦੇ ਕੋਮਲੇ ਕਰ
ਜੇ ਮੇਰੀ
ਕੇ।
ਜਾ, ਕੋਮਲੇ ਕਰ ਜਾ।
ਗੱਲ ਸੁਣੋ ਦੀਦੀ, ਮੇਰੀ ਗੱਲ ਸੁਣੋ
ਨਾ ਤਾਂ ਬਈ ਅੱਜ ਮੈਂ ਅੱਡ ਕਰਾਂ ਤੇ ਨਾ ਕਰੇ ਮੰਮੀ। ਤੁਸੀਂ ਬਈ ਵੀਰੇ
ਆਪਾਂ ਤਾਂ ਆਖਿਆ ਵੀ ਮੈਂ ਤਾਂ
ਦੀਦੀ,
ਹੋਣਾਂ ਨੂੰ ਫੋਨ ਕਰਕੇ
ਅੱਡ ਕਰਨਾ ਨੀ,
ਦੀਦੀ
ਪੁੱਛੋ।
ਮੈਂ ਤਾਂ ਆਖਿਆ ਵੀ ਅੱਡ
ਤੁਸੀਂ ਮੇਰੀ
ਹਾਂ,
ਕਰਨਾ ਨੀ।
ਮੇਰੀ ਗੱਲ ਸੁਣੋ, ਤੁਸੀਂ ਤੁਸੀਂ ਗੱਲ ਸੁਣੋ ਧਿਆਨ ਨਾਲ, ਮੇਰੀ ਇੱਕ ਗੱਲ ਤਾਂ ਸੁਣ ਲਓ।
ਹੁਣ ਮੈਂ ਤੇ ਮੰਮੀ ਅੱਜ ਅੱਡ ਕਰਦੀ ਆ, ਕੱਲ ਨੂੰ ਉਹ ਇੱਥੇ ਆਉਣਗੇ, ਉਹ ਕੀ ਕਹਿਣਗੇ?
ਬਈ ਕੁਛ ਕਹਿਣਾ, ਮੈਂ ਤਾਂ ਨਹੀਂ ਰਹਿਣਾ ਫਿਰ ਇਹਦੇ ਨਾਲ।
ਆ ਵੇਖੋ ਵੀ ਐਂ ਕਹਿੰਦੀ ਇਹਦੇ ਨਾਲ ਨਹੀਂ ਰਹਿਣਾ।
ਵੀਰੇ ਹੋਣਾਂ ਨੂੰ ਫੋਨ ਲਾਇਆ ਤੁਸੀਂ?
ਪਹਿਲ ਤਾਂ ਤੂੰ ਹੀ ਕਰੀ ਅੱਡ ਹੁੰਦੀ, ਮੈਂ ਤਾਂ ਨਹੀਂ ਕਰੀ।
ਦੀ ਦੀਦੀ ਤੁਸੀਂ ਮੇਰੀ ਗੱਲ
ਤੁਸੀਂ ਮੈਨੂੰ ਸੱਦਿਆ ਕਿਉਂ ਜਦੋਂ ਮੈਨੂੰ ਮੇਰਾ ਸੁਣਿਆ ਵੀ ਇੱਕ ਵੀ ਲਫ਼ਜ਼ ਬੋਲਿਆ ਮੈਂ?
ਮੈਂ ਤਾਂ ਬੋਲੀ ਨਹੀਂ, ਇਕੱਲੀ ਬੋਲੀ ਜਾਂਦੀ ਹੈ। ਮੈਂ ਤਾਂ ਹੁਣ ਬੋਲੀ ਸੀ।
ਦੱਸ ਤੂੰ ਵੀ।
ਫਿਰ ਕਹਿ ਦੂੰਗੀ ਇਕੱਲੀ ਬੋਲਦੀ ਆ। ਤੁਹਾਡਾ ਕਿਹੜਾ ਪਾਸਾ? ਤੁਸੀਂ ਤਾਂ ਮਾਵਾਂ ਧੀਆਂ ਦਾ ਸਟੈਂਡ ਹੀ ਨਹੀਂ ਹੈਗਾ ਤੁਹਾਡਾ ਤਾਂ।
ਹਾਂ, ਅਸੀਂ ਮਾੜੀਆਂ ਹੋ ਗਈਆਂ ਹੁਣ।
ਨਹੀਂ, ਤੁਹਾਡੀ ਮੰਮੀ ਦਾ ਸਟੈਂਡ ਹੈਗਾ। ਇਹਨਾਂ ਦੇ ਕੋਲੇ ਤਾਂ ਕਹਿ ਕੇ ਗਈ ਹੈ ਮੈਂ ਅੱਡ ਹੋਣਾ ਹੈ, ਤੇ ਫਿਰ ਇਹਨਾਂ ਨੂੰ ਕਹਿ ਕੇ ਗਈ ਹੈ ਉਹਨੇ ਪੱਠੇ ਨਹੀਂ ਪਾਏ, ਇਹਨਾਂ ਨੂੰ ਕਹਿੰਦੀ ਸਬਜ਼ੀ ਤਾਂ ਸਬਜ਼ੀ ਨਹੀਂ।
ਤੁਹਾਡਾ ਤਾਂ ਹੈਗਾ ਸਟੈਂਡ, ਤੁਸੀਂ ਤਾਂ ਸਟੈਂਡ ਤੇ ਖੜੀਆਂ ਰਹੋ।
ਮੇਰੀ ਗੱਲ ਸੁਣੋ, ਗੱਲ ਸੁਣੋ, ਫਿਰ ਇਹ ਜੇ ਬੈਠੀ ਆ, ਇਹ ਮੁੰਡੇ ਨੂੰ ਰੋਟੀ ਪਾਣੀ ਤਾਂ ਫੜਾ ਸਕਦੀ ਆ।
ਮਾਂ ਨੇ ਤਾਂ ਸਾਰੀ ਉਮਰ ਬਿਨਾਂ ਸਟੈਂਡ ਤੋਂ ਹੀ ਕੱਢ ਲਈ। ਹਾਂ,
ਜੇ ਮੈਂ ਕੰਮ ਕਰਦੀ ਆ, ਮੇਰਾ ਤਾਂ ਨਿਆਣਾ,
ਤੂੰ ਤਾਂ ਹੱਥ ਨਹੀਂ ਲਾਉਣ ਦਿੰਦੀ, ਮੇਰਾ ਮੁੰਡਾ ਮੇਰਾ ਮੁੰਡਾ ਮੇਰਾ ਮੁੰਡਾ। ਫਿਰ ਭਾਈ ਸਾਂਭ ਲਓ, ਮੈਂ ਕੀ ਕਰਾਂ, ਮੈਂ ਗੋਲੀ ਥੋੜੀ ਲਾਈ ਆ ਤੁਹਾਡੀ।
ਭਾਈ ਅੱਜ ਤੱਕ ਉਸੇ ਨੇ ਸਾਂਭੇ ਆ, ਅੱਜ ਤੱਕ ਉਸੇ ਨੇ ਸਾਂਭੇ ਆ।
ਉਹ ਤਾਂ ਭੁੱਲ ਗਈ, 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 ਉਹ ਤਾਂ
ਮੇਰਾ ਤਾਂ ਸਾਂਭਿਆ ਨਹੀਂ।
ਹਾਂ, ਮੇਰਾ
ਦੀਦੀ, ਸੌ
ਭੁੱਲ ਗਈ,
ਆਪੇ ਹੀ ਨਹੀਂ ਸਾਂਭਿਆ।
ਦੀ ਇੱਕ ਗੱਲ ਬਈ, ਇੰਦੀ ਕਰਦੀ ਆ, ਮੇਰੀ ਨਹੀਂ ਕਰਦੀ, ਮੈਨੂੰ ਅੱਡ ਕਰ।
ਉਹ ਤਾਂ ਭੁੱਲ ਗਈ। ਮੈਂ ਤਾਂ ਦੋਨਾਂ ਦੀ ਨਹੀਂ ਕਰਦੀ, ਮੇਰਾ ਤਾਂ
ਹਾਏ
ਮੈਂ ਤੈਨੂੰ ਬੁਰਾ ਸਮਝੂੰਗੀ, ਤੈਨੂੰ ਨਹੀਂ ਮੈਂ ਤੁਸੀਂ ਕਰੀ ਤਾਂ ਜਾਂਦੇ ਆਂਦੀ।
ਜੀ ਕਰਦਾ ਹੁਣ ਦੋਨਾਂ ਦੀਆਂ ਧੌਣਾ ਲਾ ਕੇ ਵਿਹੜੇ 'ਚ ਮਾਰਾਂ ਚਲਾ ਕੇ। ਹਾਂ,
ਇਹਨੇ ਇਹ ਕਹਿੰਦੀ ਪਹਿਲਾਂ ਕੌਣ ਆਈ ਸੀ ਤੁਹਾਡੇ ਕੋਲੇ? ਮੈਂ ਆਈ ਸੀ।
ਹੁਣ ਵੀ ਮੈਂ ਤਾਂ ਕਦੋਂ ਦੀ ਚੁੱਪ ਬਈ।
ਜੇ ਉਹ ਬੋਲ ਕੇ ਹਟ ਗਈ ਸੀ ਫਿਰ ਤੂੰ ਚੜੀ ਚੜਾਈ ਆਈ, ਮੈਂ ਕੀ ਕਰਾਂ?
ਕੋਮਲ, ਸਾਰੇ ਚੁੱਪ ਕਰ ਜੋ। ਕੋਮਲ, ਤੂੰ ਦੱਸ ਦੇ ਲਿਆ, ਤੂੰ ਕੀ ਆਨੀ ਆ?
ਬਈ ਮੈਂ ਤਾਂ ਕੁਛ ਨਹੀਂ ਕਹਿੰਦੀ, ਵੀਰੇ ਉਹਨਾਂ ਨੂੰ ਪੁੱਛੋ ਲੈ, ਉਹਨਾਂ ਨੂੰ ਮੇਰੇ ਨਾਲ ਗੱਲ ਕਰਾਓ। ਜੇ ਉਹ ਆਂਦੇ ਆਪਾਂ ਤਾਂ ਅੱਡ ਕਰ ਜਾਂਦੇ ਆ, ਉਹਨਾਂ ਤੋਂ ਬਿਨਾਂ ਵੀ ਆਪਾਂ ਤਾਂ ਕੁਛ ਨਹੀਂ ਕਹਿੰਦੇ। ਜੇ ਉਹ ਹਾਂ ਹੰਗਾਰਾ ਕਰਨਗੇ ਤਾਂ ਆਪਾਂ ਅੱਡ ਕਰ ਜਾਂਗੇ, ਨਹੀਂ ਆਪਾਂ ਵੀ ਆਪਦੇ ਘਰੇ ਜਾਂਦੇ ਆ, ਫਿਰ ਮੈਨੂੰ ਵੀ ਕੀ ਲੋੜ ਆ? ਕੀਤੀ ਇਹਨਾਂ ਨਾਲ ਗੱਲ?
ਮੈਂ ਤਾਂ ਮੇਰੇ ਕੋਲ ਤਾਂ ਫੋਨ ਹੀ ਹੈ ਨਹੀਂ ਕੋਮਲ, ਤੈਨੂੰ ਪਤਾ ਤਾਂ ਹੈ, ਇਸੇ ਕੋਲ ਹੀ ਆ ਫੋਨ।
ਆਪਾਂ
ਇਹ ਤਾਂ ਪਾਰਲਰਾਂ ਕੋਲੇ ਜਾਣ ਜੋਗੀ ਆ ਬਸ।
ਆਪਾਂ ਗੱਲ ਕੀਤੀ ਹੈ?
ਮੈਂ ਤਾਂ ਨਹੀਂ ਕੀਤੀ ਦੀਦੀ ਗੱਲ।
ਅੱਛਾ, ਮੈਨੂੰ ਸੱਦ ਲਿਆ ਤੇ ਉਹਨਾਂ ਨੂੰ ਹਜੇ ਗੱਲ ਨਹੀਂ ਕੀਤੀ ਉਹਨਾਂ ਕੋਲੇ।
ਆ ਮੰਮੀ ਨੂੰ ਕਹਿ ਦੋ।
ਹਾਂ
ਆ ਬਸ ਸਾਰੀ ਦਿਹਾੜੀ ਮੰਮੀ ਤਾਂ ਐ ਵੇਖ ਲੈਂਦੀ ਆ। ਐ ਐ
ਤੇ ਭੈਣੇ ਉਹਨੇ ਕੁਛ ਤਾਂ ਕਰਨਾ ਹੀ ਆ, ਕੁਛ ਤਾਂ ਕਰਨਾ ਹੀ ਆ।
ਆਹ ਵੇਖੋ, ਉਹਦੇ ਨਾਲ ਤਾਂ ਮਸ਼ਕਰੀਆਂ 'ਚ ਹੱਸਦੀ ਆ।
ਹੱਸਦੀ ਆ ਮਸ਼ਕਰੀਆਂ 'ਚ।
ਲੈ ਮੈਂ ਤਾਂ ਕੋਮਲ ਨਵੇੜ ਜਿਹੜਾ ਨਵੇੜਨਾ ਬਈ, ਮੈਂ ਤਾਂ ਸ਼ਹਿਰ ਜਾਣਾ, ਮੈਂ ਤਾਂ ਪਾਰਲਰ ਕੋਲੇ ਜਾ ਕੇ ਆਉਣਾ।
ਬਈ ਆਪਾਂ ਤਾਂ ਨਹੀਂ ਵੀਰੇ ਉਹਨਾਂ ਬਿਨਾਂ ਆਪਾਂ ਤਾਂ ਕੋਈ ਅੱਡ ਨਹੀਂ ਕਰਦੇ।
ਹਜੇ ਫੇਰ ਜਾਣਾ ਪਾਰਲਰ ਤੇ?
ਮੈਂ ਤਾਂ ਜਾਣਾ ਹੈ ਪਾਰਲਰ ਕੋਲੇ।
ਤੇਰਾ ਹੁਣ ਕੀ ਰਹਿ ਗਿਆ ਪਾਰਲਰ ਤੇ ਜਾਣ ਵਾਲਾ? ਆਹ ਵੇਖੋ ਖਰਚੇ, ਵੇਖੋ ਖਰਚੇ ਦਾ ਘਰ ਆ।
ਬਈ ਉਹਦਾ ਉਹਦਾ ਵੀ ਬੰਦਾ ਕਮਾਉਂਦਾ ਗਾ, ਤੇਰਾ ਵੀ ਕਮਾਉਂਦਾ, ਆਪਾਂ ਖਰਚੇ ਖੁਰਚਿਆਂ ਦਾ ਆਪਾਂ ਕੁਛ ਨਹੀਂ ਕਹਿੰਦੇਗੇ। ਤੇ ਆਪਦਾ ਅੱਡ ਹੋਣ ਦਾ ਵੀਰੇ ਉਹਨਾਂ ਨੂੰ ਫੋਨ ਲਾਉਂਗੇ, ਉਹ ਮੈਨੂੰ ਹਾਂ ਕਹਿਣਗੇ ਤਾਂ ਆਪਾਂ ਕਰ ਜਾਂਗੇ, ਨਹੀਂ ਆਪ- ਮੇਰੀ ਕੋਈ ਗਾਰੰਟੀ ਨਹੀਂ, ਆਪਾਂ ਤਾਂ ਕਿਹਾ ਲਾਂਭਾ ਲੱਗੇ।
ਹਾਏ ਆ ਆਂਦੀ ਮੈਂ ਗੱਲ ਨਹੀਂ ਕਰੀ, ਆ ਵੇ ਫੋਨ ਆਇਆ ਪਿਆ ਵੀਰੇ ਦਾ।
ਮੇਰਾ ਫੋਨ ਕਿਉਂ ਚੱਕਿਆ?
ਐਂ ਕਹਿ ਦਿੰਦੀ ਕੋਮਲ, ਵੇਖ ਲਾ ਇੱਕ ਫੋਨ ਹੈ ਘਰੇ, ਮੈਂ ਤਾਂ
ਲੈ ਮੈਨੂੰ ਦੇ ਅਮਨ
ਜੇ
ਚੱਕਣਾ
ਫੋਨ, ਮੈਂ ਲਾ ਕੇ
ਇਹਦਾ ਨਹੀਂ,
ਹੀ ਹੈ।
ਪੁੱਛ ਲੈਣੀ ਆ।
ਮੇਰੀ ਗੱਲ ਸੁਣੋ ਦੀਦੀ, ਜੇ ਇਹਦਾ ਬੰਦਾ ਕਮਾਉਂਦਾ ਫਿਰ ਫੋਨ ਲੈ ਲਵੇ।
ਤੁਹਾਨੂੰ ਸੰਗ ਆਉਂਦੀ ਤੇ ਮੈਂ ਕਹਿ ਮੰਮੀ ਤੂੰ ਵੀ ਗੱਲ ਕਰ ਲੈ ਵੀ ਭਾਈ।
ਭਾਈ ਮੇਰੀ ਤਾਂ ਤੌਬਾ ਆਵੇ, ਜਿਵੇਂ ਮਰਜ਼ੀ ਕਰ ਲੋ। ਮੈਂ ਤਾਂ ਬ- ਮੇਰਾ ਝਾਟਾ ਤਾਂ ਮੁੰਨ ਤਾਂ ਕੋਲੇ ਬੈਠੀ ਤਾਂ ਹਜੇ ਰਹਿ ਕੀ ਗਿਆ। ਮੈਂ ਤਾਂ ਪਤਾ ਨਹੀਂ, ਮੈਂ ਤਾਂ ਨਾ ਜਾਬੜਾਂ ਦਾ ਭੇੜੇ ਨਾ ਨਾ ਹੋਵੇ, ਨਾ ਤਾਂ ਦਿਮਾਗ ਵਾਲਾ ਤਾਰ ਕਰ ਜੱਡ।
ਹੁਣ ਮੰਮੀ ਤੂੰ ਕਿੱਧਰ ਨੂੰ ਜਾਨੀ ਹੈ ਫਿਰ? ਨਵੇੜ ਜਾ।
ਪਰ ਕੁੜਕੇ ਮੈਂ ਤੈਨੂੰ ਇੱਕ ਗੱਲ ਦੱਸ ਦਿੰਨੀ ਆ, ਅੱਡ ਕਰ ਜਾ ਇਹਨਾਂ ਨੂੰ, ਮੇਰਾ ਤੀਜਾ ਹਿੱਸਾ ਤੇ ਆਪਦਾ ਇੱਕ ਹਿੱਸਾ ਪਾਸੇ ਹੀ ਰੱਖ ਲਈ। ਮੈਂ ਤੈਨੂੰ ਲੀੜਾ ਲੱਤਾ ਦੇਵਾਂ, ਹਾੜੀ ਸੋਹਣੀ ਮੈਂ ਤੈਨੂੰ ਕੁਛ ਕਰਾਂ ਨਾ, ਮੈਂ ਇਹਨਾਂ ਤੋਂ ਪੰਜੀ ਮੰਗਣੀ ਆ ਤੇ ਨਾ ਮੈਂ ਇਹਨਾਂ ਨੂੰ ਦੇਣੀ।
ਹਾਏ ਬਈ ਐਂ ਕਿਵੇਂ ਅਸੀਂ ਹਿੱਸਾ ਦੇ ਦਈਏ ਤੁਹਾਨੂੰ?
ਮੈਂ ਆਪਦੀ ਪੈਲੀ ਠੇਕੇ ਦੇ ਦੇਵਾਂ, ਮੈਂ ਪੈਲੀ ਆਪਦੀ ਹਿੱਸੇ ਤੇ ਦੇਵਾਂ।
ਤੇ ਬਈ ਉਹ ਤਾਂ ਬੰਦਾ ਪ੍ਰੀਤੀ, ਕੱਲ ਨੂੰ ਤੁਸੀਂ ਉਹਨੂੰ ਰੋਟੀ ਕਿਹੜੇ ਮੂੰਹ ਨਾਲ ਦਓਗਾ?
ਹਾਂ, ਇਹ ਤਾਂ ਹੁਣ ਨਹੀਂ ਮੈਨੂੰ ਪੁੱਛਦੀਆਂ ਤੇ ਮੈਨੂੰ ਹੁਣ
ਹਾਂ
ਤੇ ਆਪਦਾ ਲੈ ਲੈ ਤੇਰਾ।
ਮੈਨੂੰ ਆਏ ਆ ਵੀ ਕਹਿਣਾ ਉਹ ਤੋਂ ਖੜਾ, ਉਹਨੇ ਕਹਿਣਾ ਉਹ ਤੋਂ ਖੜਾ, ਮੈਥੋਂ ਨਹੀਂ ਇਹ ਕੰਮ ਹੁੰਦਾ। ਭਾਈ ਮੈਨੂੰ ਤਾਂ ਮੇਰੀ ਮ- ਮੇਰਾ ਸਾਰੇ ਘਰ ਚੋਂ ਜਿਹੜਾ ਬਣਦਾ ਹਿੱਸਾ ਮੇਰਾ ਅੱਡ ਕੱਢ ਕੇ ਰੱਖ ਜੀ। ਜਦੋਂ ਭਾਈ ਵੰਡ ਵੰਡਾ ਹੋ ਗਿਆ ਤਾਂ ਮੈਨੂੰ ਦੱਸ ਦੇ, ਮੈਂ ਆ ਮੱਝਾਂ ਮੱਝਾਂ ਜਿਹੜੀਆਂ ਹੈਗੀਆਂ ਭਾਈ, ਮੇਰੀ ਮੱਝ ਇੱਕ ਮੈਨੂੰ ਪਾਸੇ ਕਰ ਦਿਓ, ਮੈਂ ਆਪਦਾ ਦੁੱਧ ਪੀਵਾਂ, ਮੈਂ ਆਪਦਾ ਡੇਅਰੀ ਚ ਪਾਵਾਂ।
ਮੈਂ ਤਾਂ ਕੋਮਲ ਤੇਰੇ ਨਾਲ ਸਹਿਮਤ ਆ ਬਈ, ਜਿਵੇਂ ਮਰਜ਼ੀ ਕਰ ਲਾ।
ਮੈਂ ਨਹੀਂ ਇਹਨਾਂ ਨੂੰ ਕੋਸ ਵੀ ਆਂਦੀ। ਜਿਹੜਾ ਮੈਨੂੰ ਸਾਂਭੂਗਾ ਉਹ ਮੈਥੋਂ ਲੈ ਲੂਗਾ, ਜਿਹੜਾ ਭਾਈ ਮੈਨੂੰ ਨਾ ਸਾਂਭੂਗਾ ਮੈਂ ਉਹਨੂੰ ਜਿਉਣ ਨਹੀਂ ਦਿੰਦੀ। ਜੇ ਭਾਈ ਮੈਨੂੰ ਕੁੜਗੇ ਤੂੰ ਸਾਂਭ ਲੇਂਗੀ ਤਾਂ
ਹੁਣ ਬੋਲ।
ਮੈਂ ਤਾਂ ਅੱਡ ਹੋਣਾ,
ਮੈਂ ਤੈਨੂੰ ਦੇ ਦੂੰਗੀ, ਠੀਕ ਆ ਨਾ?
ਹਾਂ
ਮੈਂ ਨਹੀਂ। ਜੇ ਤੂੰ ਉੱਤਰ
ਹੁਣ ਮਾਂ ਜੇ ਤੈਨੂੰ ਦੋਨੇ ਧੱਕੇ ਮਾਰਨਗੀਆਂ ਤੇ ਫਿਰ ਮੈਂ ਤਾਂ ਤੈਨੂੰ ਲਿਜਾਊਂਗੀ।
ਤੁਹਾਡੇ ਸਿਰ ਤੇ ਹੁਣ ਬਸ। ਮੈਂ ਤਾਂ ਮੈਨੂੰ ਤਾਂ ਭਾਈ ਜਿਹੜਾ ਸਾਂਭੂਗਾ, ਜੇ ਮੈਨੂੰ ਤਾਂ ਕੋਈ ਮੈਨੂੰ ਤਾਂ ਕੋਈ ਮੇਰੇ ਕੋਈ ਚਾਚੇ ਸਹੁਰੇ ਦਾ ਜਵਾਕ ਵੀ ਸਾਂਭ ਲੂਗਾ ਨਾ ਭਾਈ, ਮੈਂ ਤਾਂ ਉਹਦੇ ਨਾਲ ਲਵਾਉਣ ਲੱਗੀ ਮਿੰਟ ਲਾਉਂਗੀ।
ਹੈਂ, ਹੁਣ ਮੈਂ ਤੈਨੂੰ ਬਗਾਨੇ ਚੁੱਲ੍ਹੇ ਤੇ ਕਿਉਂ ਰੋਲਣ ਦਵਾਂ?
ਮੈਂ ਇਹਨਾਂ ਨੂੰ ਨਹੀਂ ਆਂਦੀ ਵੀ ਤੁਸੀਂ ਮੈਨੂੰ ਸਾਂਭ ਲਓ।
ਤੂੰ ਤਾਂ ਬਾਜ ਹੀ ਆਂਦੀ ਆ, ਘਰਦਿਆਂ ਦੀ ਤਾਂ
ਹੁਣ ਅਸੀਂ ਤਾਂ ਤੈਨੂੰ ਬਗਾਨੇ।
ਹਾਂ, ਮੈਂ ਤਾਂ ਕਿਸੇ ਦੀ ਨਹੀਂ,
ਬਣਦੀ ਨਹੀਂ।
ਅਮਨ ਤੈਨੂੰ ਭੋਰਾ ਹੀ ਨਹੀਂ ਅੜੀਏ ਅਕਲ ਰਹੀ ਬੋਲਣ ਦੀ, ਭੋਰਾ ਹੀ ਨਹੀਂ ਤੈਨੂੰ
ਮੰਮੀ ਚੁੱਪ ਤਾਂ ਕਰ ਜਾ,
ਮੈਂ ਇੱਥੋਂ ਤਾਂ ਚੁੱਪ ਹੀ ਸੀ, ਹੁਣ ਤੱਕ ਭਾਈ ਤੁਸੀਂ
ਅਕਲ ਰਹੀ, ਤੂੰ ਮੰਮੀ ਦੇ ਮੂਹਰੇ ਬੋਲਦੀ ਕਿਵੇਂ
ਨਹੀਂ,
ਮੈਨੂੰ ਬੁਲਾਇਆ।
ਆ?
ਤੈਨੂੰ ਹੈਗੀ ਆ ਆਣ ਕੇ ਲੱਗ ਗਈਆਂ ਹਿੱਸਿਆਂ ਦੀਆਂ ਗੱਲਾਂ ਕਰਨ।
ਉਹਨੇ ਕੀ ਕੀਤਾ ਜਵਾਕੜੀ ਨੇ?
ਹਿੱਸਿਆਂ ਦੀਆਂ ਕਿਹਨੇ ਗੱਲਾਂ ਕੀਤੀਆਂ?
ਮੈਂ ਆਖਿਆ ਮੈਂ ਤਾਂ ਉਹਦਾ ਹਿੱਸਾ
ਹਾਂ,
ਤੁਸੀਂ ਮੈਨੂੰ ਨਾ ਸਾਦੇ, ਮੈਂ ਨਾ ਆਉਂਦੀ, ਮੈਨੂੰ ਕੀ ਪਤਾ ਤੁਹਾਡੇ ਘਰੇ ਕੀ ਖਿਚੜੀ
ਲਾਉਂਗੀ,
ਚੁੱਪ ਕਰ
ਪੱਕਦੀ ਆ।
ਮੈਂ ਤਾਂ
ਜਾ, ਚੁੱਪ ਕਰ
ਹਾਂ
ਹਿੱਸਾ ਲਾਉਂਗੀ।
ਜਾ, ਲੈ ਜੂਗੀ ਸਾਰਾ।
ਕਰ ਜਾ ਤੂੰ,
ਨਾ ਤੁਹਾਨੂੰ ਤਾਂ ਜਮਾਂ ਹੀ ਨਹੀਂ ਬੋਲਣ ਦੀ ਅਕਲ ਰਹੀ, ਜਮਾਂ ਹੀ ਨਹੀਂ ਅਕਲ ਰਹੀ।
ਲੈ ਜੇ ਲੈ ਜਾਂਦੀ ਆ ਤਾਂ।
ਤੇ ਉਹ ਚੁੱਪ ਵੀ ਨਹੀਂ ਰਿਹਾ ਜਾਂਦਾ।
ਕੋਮਲ ਬਈ, ਜਿਵੇਂ ਤੂੰ ਆਖੇਂਗੀ ਮੈਂ ਤਾਂ ਤੇਰੇ ਨਾਲ ਸਹਿਮਤ ਹਾਂ, ਜਿਵੇਂ
ਮੈਂ ਤੁਹਾਨੂੰ ਦੱਸ,
ਹੁਣ ਮੀਸ ਨੀਚ ਤੂੰ ਬਣਦੀ ਆ, ਹੁਣ ਬੋਲ।
ਮਰਜ਼ੀ ਕਰ ਲੈ।
ਆ ਕਲੇਸ਼ ਨਵੇੜ ਦੋ, ਆਪਾਂ ਤਾਂ ਕੋਈ ਨਹੀਂ ਆਂਦੇ ਅੱਜ ਅੱਡ ਹੋ ਤੇ ਨਾ ਆਪਾਂ ਆਖੀਏ ਸਵੇਰੇ ਅੱਡ ਹੋ।
ਬਈ ਮੇਰੀ ਗੱਲ ਸੁਣ ਲਾ ਕੋਮਲੇ, ਜੇ ਤਾਂ ਨਹੀਂ ਅੱਡ ਕਰਨਾ ਤਾਂ ਇਹਨੂੰ ਕਿ ਸਬਜ਼ੀ ਰੋਟੀ ਦਾ ਸਾਰਾ ਕਰ ਲਿਆ ਕਰ, ਪਸ਼ੂ ਤਾਂ ਦਾ ਸਾਂਭਿਆ ਕਰੂੰ
ਤੂੰ ਕੀ ਕਰੇਂਗੀ? ਹਾਏ ਮੈਂ ਮਰ ਜਾ, ਚਾਰ ਪਸ਼ੂਆਂ ਨੂੰ ਪੱਠੇ ਹੀ ਪਾਇਆ ਕਰੂੰਗੀ ਤੂੰ ਵੀ ਇਕੱਲੇ।
ਤੇ ਇਸ ਗੱਲ ਦੀ ਸਬਜ਼ੀ ਰੋਟੀ ਬਣਾਇਆ ਕਰੂੰ।
ਹਾਂ ਤੇ ਝਾੜੂ
ਤੂੰ ਬਣਾ ਲਿਆ ਕਰ ਸਬਜ਼ੀ ਰੋਟੀ।
ਤੇ ਜਿਹੜਾ ਐਡਾ ਵੱਡਾ ਵਿਹੜਾ ਉਹ ਉੱਥੋਂ ਲੈ ਕੇ ਉਹ ਉੱਥੋਂ ਤਾਈਂ ਹੁੰਝਣਾ ਜਿਹੜਾ ਉਹ,
ਪੋਚਾ। ਹਾਂ ਹਾਂ, ਤੇ ਉਹ ਕੌਣ ਕਰੂ?
ਇੱਕ ਦਿਨ ਇਹ ਕਰ ਲਿਆ,
ਫਿਰ ਮੈਂ ਝਾੜੂ ਕੌਂਕਰ ਕਰ, ਮੈਂ ਝਾੜੂ ਲਾ ਦਿਆ ਕਰੂੰ, ਤੂੰ
ਮੈਂ ਕੱਪੜੇ ਧੋਇਆ ਕਰੂੰ।
ਪੋਚੇ ਵੀ ਤੈਨੂੰ ਲਾਉਣੇ ਪੈਣਗੇ, ਮੈਂ ਨਹੀਂ ਲਾਉਣੇ।
ਨੀ ਮੈਥੋਂ ਬੋਲਣ ਬਿਨਾਂ ਤਾਂ ਫੇਰ ਨਹੀਂ ਰਿਹਾ ਜਾਂਦਾ, ਤੇ ਜੇ ਰਲ ਕੇ ਹੀ ਕਰ ਲਿਆ ਕਰੋ। ਥੋੜ ਘਰ ਤਾਂ ਸੋਡਾ ਹੀ ਆ, ਮੈਂ ਤਾਂ ਕਿਤੇ ਖੋਂ ਕੇ ਨਹੀਂ ਜਾਣਾ, ਨਾ ਮੈਂ ਉਹਨੂੰ ਦੇਣਾ। ਰਲ ਕੇ ਕਰ ਲਿਆ ਕਰੋ, ਮੈਂ ਅਕਲ ਤੋਂ ਕੰਮ ਲੈ ਲਓ।
ਕੋਮਲ ਤੂੰ ਵੰਡ ਦੇ ਲਿਆ ਕੰਮ, ਲਿਆ ਤੂੰ ਵੰਡ ਦੇ ਕੰਮ ਸਾਡੇ, ਵੰਡ ਦੇ।
ਵੰਡ ਦੇ ਕੰਮ ਇਹਨਾਂ ਦੇ।
ਭਾਬੀ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆ ਗੱਲ ਕਹਿੰਦੇ ਨੂੰ, ਕਿੰਨਾ ਕੁ ਤੁਹਾਡਾ ਕੰਮ ਆ, ਤੁਸੀਂ ਤਾਂ ਅਹ, ਤਿੰਨ ਹੱਥੀ ਲਾ ਕੇ ਕੰਮ ਮਿੰਟ 'ਚ ਕਰੋ ਹੈ।
ਮੈਂ ਤਾਂ ਮੈਂ ਕਰਦੀ ਆ, ਮੈਂ ਕਦੇ ਬੈਠੀ ਰੋਟੀ ਟੁੱਕ ਤਾਂ ਮੈਂ ਥੱਪ ਦਿੰਨੀ ਇਹਨਾਂ ਨੂੰ ਵੀ ਚੱਲ ਇਹ ਨਾ ਔਖੀਆਂ ਹੋਣ, ਜਵਾਕ ਜਿਹੜੇ ਸਕੂਲ ਤੋਰ ਦਵਾਂ, ਫੇਰ ਵੀ ਮੇਰਾ ਝਾਟਾ ਹੀ ਮੰਨਦੀਆਂ ਬਹਿ ਕੇ ਮੇਰੇ ਕੋਲੇ।
ਤੂੰ ਸਾਡੀ ਕੱਲੀ ਰੋਟੀ ਅੱਡ ਕਰ ਦੇ, ਮੈਂ ਇੱਥੋਂ ਨਹੀਂ ਪੱਕਦੀਆਂ ਸਾਰੇ ਟੱਬਰ ਦਾ।
ਸਾਡੇ ਨਾ ਕੱਲੀ ਤੇ ਆ ਮੇਰੀ ਤੇ ਸਾਰਾ ਕੰਮ ਤੇ ਸਾਰਾ
ਕੋਮਲ ਮੰਮੀ ਮੇਰੀ ਸੁਣ ਲਓ ਗੱਲ, ਜਿਵੇਂ ਤੁਸੀਂ ਆ ਜਿਵੇਂ ਤੁਸੀਂ ਆਖੋਗੇ, ਮੈਂ ਹਜੇ ਤਾਈਂ ਬੋਲੀ ਨਹੀਂ, ਠੀਕ ਆ ਨਾ?
ਸੁਣੀ ਜਾਂਦੀਆਂ, ਤੁਹਾਡੀਆਂ ਹੀ ਸੁਣਨ ਆਈਆਂ
ਜਿਵੇਂ ਤੁਸੀਂ ਆਖੋਗੇ ਦੋਨੇ, ਮੈਂ ਤੁਹਾਡੀ ਗੱਲ ਤੇ ਸਹਿਮਤ ਹਾਂ।
ਬਸ, ਅਸਤਾਂ ਹੀ ਆਣੀਆਂ ਵੀ ਲੜੋ ਨਾ।
ਇੱਕ ਟਾਈਮ ਭਾਈ ਰੋਟੀ ਟੁੱਕ ਉਹ ਕਰ ਲਿਆ ਕਰ, ਇੱਕ ਟਾਈਮ ਤੂੰ ਕਰ ਲਿਆ ਕਰ।
ਹਾਂ
ਠੀਕ ਆ,
ਸਬਜ਼ੀ ਰੋਟੀ ਤੋਂ ਲਾ ਕੇ ਤੜਕੇ ਵਾਲਾ ਉਹ ਕਰਿਆ ਕਰੂ, ਹੱਥ ਨਾਲ ਤੂੰ ਕਰ ਲਿਆ।
ਠੀਕ ਆ।
ਇੱਕ ਟਾਈਮ ਉਹ ਧਾਰਾਂ ਕੱਢਿਆ ਕਰੂ, ਇੱਕ ਟਾਈਮ ਤੂੰ ਕੱਢ ਲਿਆ ਕਰ।
ਮੱਝ ਬਾਹਲੀ ਕਰੜੀ ਆ, ਮੈਥੋਂ ਨਹੀਂ ਚੋਈ ਜਾਣਾ।
ਐਂ ਤਾਂ ਨਹੀਂ ਫੇਰ ਅੜੀਆਂ ਪੁੱਗਣਗੀਆਂ, ਉਹ ਤਾਂ ਚੋਣੀ ਪਊ, ਕਰੜੀ ਆ ਪੋਲੀ, ਉਹ ਤਾਂ ਚੋਣੀ ਪਊ, ਦੋ ਕੁ ਦਿਨ
ਨਾ ਬਈ ਆ ਚੋਣ। ਹਾਂ
ਨਹੀਂ ਮੈਂ ਉਹ ਤਾਂ ਨਹੀਂ,
ਪੈਣਗੇ। ਨਹੀਂ ਮੈਂ ਤੈਨੂੰ ਦੱਸਤਾ,
ਫਿਰ ਇੱਕ ਦਿਨ
ਮੈਂ ਦੋਨੇ ਟਾਈਮ ਰੋਟੀ ਪਕਾ ਦਿਆ।
ਨਹੀਂ ਨਹੀਂ ਮੱਝ ਚੋਣੀ ਪਊ।
ਇੱਕ ਦਿਨ ਉਹ ਝਾੜੂ ਪੋਚਾ ਲਾ ਲਿਆ ਕਰੋ ਤੇ ਇੱਕ ਦਿਨ ਉਹ।
ਝਾੜੂ ਪੋਚਾ ਕਿਉਂ, ਇੱਕ ਜਣੀ ਅੰਦਰ ਝਾੜੂ ਪੋਚਾ ਕਰੂਗਾ, ਇੱਕ ਜਣੀ ਵਿਹੜਾ ਹੂੰਝ ਲਿਆ ਕਰੂ।
ਚੱਲ ਆਹੋ ਆ ਆਹੋ ਬਸ ਕੰਮ ਨਿਬੇੜ।
ਗੋਹਾ ਇੱਕ ਭਰ ਦਿਆ ਕਰੋ, ਇੱਕ ਸਿੱਟਿਆ ਆਇਆ ਕਰੋ, ਠੀਕ ਆ ਨਾ?
ਆਹੀ ਚਾਹੁੰਦੀ ਸੀ ਮੱਝ ਮੈਨੂੰ ਚੋਣੀ ਪਵੇ, ਆਹੀ ਚਾਹੁੰਦੀ ਸੀ।
ਇੱਕ ਜਣੀ ਲੀੜੇ ਧੋ ਲਿਆ ਕਰੋ, ਇੱਕ ਜਣੀ ਲੀੜੇ ਧੋ ਲਿਆ ਕਰੋ, ਇੱਕ ਜਣੀ ਬਾਥਰੂਮ ਧੋ ਲਿਆ ਕਰੋ, ਠੀਕ ਆ ਨਾ?
ਤੇ ਤੂੰ ਵੀ ਚਾਹੁੰਦੀ ਸੀ ਰੋਟੀਆਂ ਪਕਾਉਣੀਆਂ ਪਵਣ ਇਹਨਾਂ ਨੂੰ,
ਮੱਝ ਤਾਂ ਹੀ ਔਖੀ ਸੀ
ਠੀਕ ਆ ਨਾ? ਠੀਕ ਆ ਨਾ?
ਤੂੰ ਵੀ ਰੋਟੀਆਂ ਤੇ ਰੱਖੀ
ਬਸ ਠੀਕ ਆ।
ਠੀਕ ਆ ਕੁੜੀਏ ਹੁਣ ਤਾਂ
ਸੀ।
ਹਾਂ ਠੀਕ ਆ, ਆਪਾਂ ਨੂੰ ਤਾਂ
ਹਾਂ
ਜਿਹੜੀ ਸਾਰੀ ਘੁੰਮ ਘੁਮਾ ਕੇ ਗੱਲ ਆ ਮੱਝ ਤੇ ਆ ਗਈ, ਉਹ ਮੱਝ ਮੈਥੋਂ ਚਵਾਉਣੀ।
ਚੋਣੀ ਆ ਫਿਰ, ਹੋਰ ਕੌਣ ਚੋਊਗਾ?
ਚੋਲੂ ਮੇਰਾ ਖਹਿੜਾ ਛੱਡ ਦੋ।
ਛੱਡਿਆ ਹੀ ਆ, ਮੈਂ ਤਾਂ ਛੱਡਿਆ, ਮੈਂ ਤਾਂ ਕਿਹਦਾ ਲੜ ਫੜਿਆ ਤੁਹਾਡਾ।
ਹਾਂ ਹੋਰ ਹੋਰ ਦੱਸ ਦੋ ਕੀ ਕਰਾਂ।
ਚਾਰ ਚਾਵਾਂ ਬਣੀਆਂ, ਦੋ ਤੂੰ ਬਣਾ ਲਿਆ ਕਰ, ਦੋ ਬਣਾ ਲਿਆ ਕਰ।
ਉਹੀ ਤਾਂ ਗੱਲ ਆ
ਠੀਕ ਆ,
ਜਿਹੜੀ ਚਾਹ ਬਣਾਇਆ ਕਰੂਗਾ ਉਹ ਚਾਹ ਵਾਲੇ ਭਾਂਡੇ ਮਾਂਜ ਲਿਆ ਕਰੂ।
ਬਸ।
ਠੀਕ ਆ।
ਇੱਕ ਦਿਨ ਕੱਪੜੇ ਤਾਰ ਤੋਂ ਤੂੰ ਲਾ ਲਿਆ ਕਰ, ਇੱਕ ਦਿਨ ਮੈਂ ਲਾ ਲਿਆ ਕਰ,
ਹਾਏ ਮੈਂ ਮਰ ਜਾ, ਹੁਣ ਕੱਪੜੇ ਤੋਂ ਲਾਉਣ ਤੇ ਵੀ ਤੁਹਾਨੂੰ ਉਹ ਆ।
ਆਪੋ ਆਪਣੇ ਲਾਇਆ ਕਰੋ ਜੀ, ਮੈਂ ਤਾਂ ਆਪਦੇ ਲਾ ਕੇ ਤੈਅ ਮਾਰ ਲਿਆ ਕਰੂੰ। ਇਹ ਤਾਂ ਮੈਂ ਨਹੀਂ ਵੀ ਤੂੰ ਬ- ਮੈਥੋਂ ਹੋਰ ਹੋਰ ਨਿਕਲੀ ਸੀ।
ਨਹੀਂ ਬਾਹਾਂ ਦੁਖਣ ਲੱਗ ਜਾਂਦੀਆਂ, ਕੀ ਕਰੀਏ।
ਫਿਰ ਬੀਬੀ ਆਪੇ ਲਾਇਆ ਕਰੂਗੀ।
ਮੈਂ ਤਾਂ ਬੀਬੀ ਦਾ ਲਾਉਂਦੀ ਨਹੀਂ।
ਬੀਬੀ ਬੂਬੀ ਲਾਉਂਦੀ ਅੱਜ।
ਮੇਰੀ ਸੁਣ ਲੈ ਗੱਲ ਕੁੜੀਏ, ਮੈਂ ਤਾਂ ਇੱਕ ਸੂਟ ਹੁੰਦਾ, ਇੱਕ ਹੁੰਦੀ ਚੁੰਨੀ, ਮੈਂ ਤਾਂ ਆਪਦੇ ਲਾ ਕੇ ਆਪਦੀ ਲਵਾਰੀ 'ਚ ਰੱਖ ਲਿਆ ਕਰੂੰ।
ਹਾਂ
ਮੇਰੇ ਵੱਲੋਂ ਤਾਰ ਤੇ ਪਏ ਪਾਟ ਜਾਣ, ਮੈਂ ਨਹੀਂ ਇਹਨਾਂ ਦੇ ਲੀੜੇ ਲਾਉਣੇ।
ਤੇ ਫਿਰ ਹਾਂ ਕਰ ਲਿਆ ਕਰ ਜਦੋਂ ਤੇਰੇ ਨਾਲ ਕਰਨ ਜਾਂਦੀਆਂ।
ਹਾਂ ਆਪੇ ਲਾਵੇ ਕੋਈ ਨਾ ਲਾਵੇ, ਤੂੰ ਆਪਦੇ ਲਾ, ਤੂੰ ਆਪਦੇ ਲਾ, ਠੀਕ ਹੈ ਨਾ?
ਹਾਂ
ਠੀਕ ਆ।
ਤੇ ਬੀਬੀ ਤੱਕ ਆਸ ਰੱਖਣ ਦੀ ਕੋਈ ਲੋੜ ਨਹੀਂ, ਬੀਬੀ ਦਾ ਡੱਕਾ ਨਹੀਂ ਤੋੜਦੀ ਅੱਜ ਤੱਕ। ਜਿਹੜਾ ਤੁਹਾਡੇ ਨਾਲ ਕਰਾਤਾ ਬਸ ਕਰਾਤਾ।
ਜੇ ਸਬਜ਼ੀ ਧਰਨੀ ਆ ਆ ਤਾਂ ਟਾਈਮ ਨਾਲ ਉੱਠ ਕੇ ਤੜਕਾ ਲਾਉਣਾ ਸਬਜ਼ੀ ਨੂੰ।
ਕੋਈ ਕਦੋਂ ਮਰਜ਼ੀ ਕਰੇ, ਆਪਾਂ ਨੂੰ ਬਣੀ ਚਾਹੀਦੀ ਚੀਜ਼।
ਜਿਹੜਾ ਟਾਈਮ ਜਿਹੜੀ ਵੱਜੀ ਦੀ ਵਾਰੀ ਹੈ, ਜਿਹੜਾ ਟਾਈਮ ਉਹਨੇ ਆਪਦਾ ਫਿਕਰ ਨਾਲ ਕਰਨਾ, ਐ ਨਹੀਂ
ਤੇ ਦੋਵਾਂ ਬੰਨੇ
ਚੱਲ ਬਸ ਨਿਬੜ ਗਿਆ ਹੁਣ ਤਾਂ ਤੁਹਾਡਾ ਕੁਛ ਨਹੀਂ ਰਹਿ ਗਿਆ।
ਫਲਾਨਾ ਕਰੋ। ਹਾਂ, ਉਹਨੂੰ ਹੁਣ ਚਾਹ ਤਾਂ ਪਿਆ ਦਿਓ ਘੁੱਟ।
ਚਾਹ ਧਰੀ ਪਈ ਆ, ਧਰ ਕੇ ਆਈ ਆ।
ਤਰੀ ਪਈ ਆ। ਬੀਬੀ ਤੋਂ ਨਾਸ ਰੱਖਿਓ ਹੁਣ, ਬੀਬੀ ਨੇ ਤਾਂ ਡੱਕਾ ਨਹੀਂ ਦੂਰਾ ਕਰਨਾ। ਹਾਂ,
ਚੱਲ ਛੱਡੋ ਮੰਮੀ, ਅਸੀਂ ਲੜਦੀਆਂ ਹੀ ਨਹੀਂ ਅਮਨ ਆਪਾਂ।
ਨਹੀਂ ਨਹੀਂ, ਲੜਿਆ ਕਰੋ ਸਵਾਰ ਕੇ।
ਨਹੀਂ, ਆਪਾਂ ਲੜਦੀਆਂ ਹੀ ਨਹੀਂ।
ਅਸੀਂ ਰਲ ਕੇ ਕੰਮ ਕਰ ਲਿਆ ਕਰਾਂਗੇ।
ਕਰ ਲਿਆ ਤੇ ਪਹਿਲਾਂ ਹੀ ਕਰ ਲੈਂਦੀਆਂ, ਜਲੂਸ ਕੱਢ ਹੀ ਨਾ, ਉਹਦਾ ਵੀ ਮਨ ਦੁਖੀ ਕਰਨ ਨਾਲ ਮੇਰਾ
ਆ
ਆ ਜਾ।
ਕਰ।
ਹੁਣ ਬੰਦਾ ਬਣ ਜੂ।
ਨਹੀਂ, ਆਪਾਂ ਲੜਦੀਆਂ ਹੀ ਨਹੀਂ, ਰਲ ਕੇ ਕੰਮ ਕਰ ਲਿਆ ਕਰਾਂਗੇ।
ਚੱਲ ਮੈਂ ਤਾਂ ਭਾਈ ਅਹ, ਪਿੰਡ ਆ ਕੇ।
ਠੀਕ ਹੈ ਪੁੱਤ, ਚਾਹ ਪੀ ਜੀ। ਚੱਲ ਆਪਾਂ ਅੰਦਰ ਬੈਠੀਆਂ, ਚਾਹ ਪੀ ਲਈ ਘੁੱਟ।
ਨਹੀਂ ਨਹੀਂ,
ਇਹਨਾਂ ਦਾ ਤਾਂ ਆਹ ਕੁਛ ਹੀ ਰਹਿਣਾ। ਅੱਜ ਅੱਜ ਹੋ ਗਿਆ ਨਾ, ਚਾਰ ਕੁ ਦਿਨਾਂ ਨੂੰ ਫੇਰ ਵੇਖ ਲਈ। ਮੈਂ ਤਾਂ ਇਹਨਾਂ 'ਚ ਰਹਿਨੀ ਆ ਪੁੱਤ, ਤੈਨੂੰ ਨਹੀਂ ਪਤਾ। ਜਾ ਹੁਣ ਚਾਹ ਪਾ ਲਿਆ, ਉੱਠ ਕੇ ਖੜੀ ਹੋ ਜਾ,
ਬਸ।
ਕੋਈ ਨਹੀਂ, ਪਾ ਲਿਓ, ਫਿਰ ਸਾਨੂੰ ਵੀ ਦੋਨਾਂ ਨੂੰ।
ਪਾ ਕੇ ਲਿਆ ਚਾਹ ਕੁੜੀ ਵਾਸਤੇ। ਸਿਰ ਖਾਇਆ ਇਹਨਾਂ ਨੇ ਤਾਂ ਦਾ।
ਤੂੰ ਖੁਸ਼ ਆ? ਸਹੀ ਬਣੀ ਆ। ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੀ ਵੀਡੀਓ ਜਿਹੜੀ ਕਿ ਬਹੁਤ ਪਸੰਦ ਆਈ ਹੋਣੀ ਆ, ਤੇ ਪਲੀਜ਼ ਸਾਡਾ ਇਹੀ ਮੈਸੇਜ ਸੀਗਾ ਇਸ ਵੀਡੀਓ ਦੇ ਵਿੱਚ, ਜਿਹੜੀਆਂ ਦਰਾਣੀਆਂ ਜਠਾਣੀਆਂ ਹੁੰਦੀਆਂ ਹਨਾ, ਉਹ ਭੈਣਾਂ ਹੀ ਹੁੰਦੀਆਂ।
ਉਹ ਭੈਣਾਂ ਬਣ ਕੇ ਰਿਹਾ ਕਰੋ।
ਤੇ ਪਲੀਜ਼ ਆਹੀ ਰਿਕੁਐਸਟ ਆ ਸਾਰਿਆਂ ਦੇ ਅੱਗੇ ਵੀ ਜਿਹੜੀਆਂ ਦਰਾਣੀਆਂ ਜਠਾਣੀਆਂ ਹੁੰਦੀਆਂ, ਭੈਣਾਂ ਬਣ ਕੇ ਰਹੋ ਤੇ ਆਪਸ ਵਿੱਚ ਪਿਆਰ ਰੱਖੋ ਤੇ ਰਲ ਕੇ ਕੰਮ ਕਰੋ, ਫਿਰ ਆਪਣੇ ਘਰਾਂ ਦੇ ਵਿੱਚ ਜਿਹੜੀ ਕਿ ਲੜਾਈ ਪੈਂਦੀ ਨਹੀਂ। ਧੰਨਵਾਦ ਜੀ।
ਧੰਨਵਾਦ।
ਪਲੀਜ਼ ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰਿਆ ਕਰੋ।
ਚੈਨਲ ਨੂੰ
ਧੰਨਵਾਦ ਜੀ। ਬਾਏ।
ਆਪਣੇ।